ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਨਾਲ ਹੈਗੇ ਆ ਛੋਟੇ ਵੀਰ ਤੇ ਪਿੱਛੇ ਤੁਸੀਂ ਸਾਰੇ ਟਰੈਕਟਰ ਦੇਖ ਹੀ ਲਏ ਹੋਣੇ, John Deere ਤੇ ਹਾਲੈਂਡ। ਤੇ ਛੋਟੇ ਵੀਰਾਂ ਤੋਂ ਆਪਾਂ ਨਾ ਗੱਲਬਾਤ ਵੀ ਕਰਨੀ ਆ ਤੇ ਆਪਾਂ ਤੁਹਾਨੂੰ ਟਰੈਕਟਰ ਵੀ ਦਿਖਾਉਣੇ ਆ। ਟਰੈਕਟਰ ਵੀਰਾਂ ਨੇ ਪੂਰੇ ਸ਼ੌਂਕ ਨਾਲ ਤੇ ਕੁਝ ਕੁ ਤਬਦੀਲੀਆਂ ਵੀ ਕਰੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾ ਦੇਣੀਆਂ। ਤੇ ਆਪਣੇ ਨਾਲ ਹੈਗਾ ਵੀਰਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰਾਂ ਦੇ ਨਾ ਜ਼ਿਆਦਿਆਂ ਦੇ ਨਾਂ ਆਪਾਂ ਮੈਨੂੰ ਚੇਤੇ ਭੁੱਲ ਜਾਣੇ, ਆਪਾਂ ਵੀਰਾਂ ਤੋਂ ਹੀ ਪੁੱਛ ਲੈਣੇ। ਵੀਰੇ ਦੱਸ ਦਿਓ ਤੁਸੀਂ ਆਪੋ ਆਪਣੇ ਨਾਂ ਸਾਰੇ ਜਾਣੇ।
ਮੇਰਾ ਨਾਮ ਸੁਖਮਨ ਸਿੰਘ ਹੈ ਜੀ।
ਹਾਂਜੀ।
ਮੇਰਾ ਨਾਮ ਦਵਿੰਦਰ ਸਿੰਘ ਜੀ।
ਭਵਕਰਨ।
ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ। ਪਹਿਲਾਂ ਆਪਾਂ ਇੱਧਰੋਂ ਸ਼ੁਰੂ ਕਰੀਏ ਹਾਲੈਂਡ ਤੋਂ ਕਿ ਇੱਧਰੋਂ ਸ਼ੁਰੂ ਕਰੀਏ?
ਹਾਲੈਂਡ ਤੋਂ ਕਰ ਲਓ ਜੀ।
ਸਭ ਤੋਂ ਵੱਡੀ ਗੱਲ ਪਹਿਲਾਂ ਆਪਾਂ ਇਹਨਾਂ ਨੇ ਦਿਖਾ, ਮੇਰੇ ਵੀਰ ਮਾੜਾ ਜਿਹਾ ਸਾਈਡ ਤੇ ਹੋਇਓ। ਇਹ ਵਾਲਾ ਟਰੈਕਟਰ ਹੈਗਾ 5050D ਤੇ ਵੀਰਾਂ ਨੇ ਨਾ ਪੂਰੇ ਸ਼ੌਂਕ ਨਾਲ ਨੰਬਰ ਵੀ 5050D। ਇਹ ਵਾਲਾ ਟਰੈਕਟਰ ਹੈਗਾ 5210 ਤੇ ਇਹਦਾ ਨੰਬਰ ਵੀ ਲਿਆ ਵੀਰਾਂ ਨੇ 5210। ਤੇ ਇਹ ਆ ਗਿਆ 54.5, ਇਹਦਾ ਵੀ ਨੰਬਰ ਹੈਗਾ 54.5। ਤੇ ਬਾਈ ਵੀਰਾ ਕਹਿੰਦਾ ਵੀ ਦੂਜੇ ਟਰੈਕਟਰਾਂ ਦੇ ਨੰਬਰਾਂ ਤੇ ਜ਼ੋਰ ਲੱਗ ਰਿਹਾ, ਪਰ ਉਹ ਮਿਲੇ ਨਹੀਂ, ਕਿਉਂਕਿ ਜਿੰਨਾ ਕੁ ਬਾਈ ਉਹਨਾਂ ਨੇ ਟਰਾਈ ਕਰਿਆ ਉਹਨੇ ਕੁ ਲੈ ਲਏ। ਤੇ ਆਪਾਂ ਵੀਰੇ ਹੁਣਾਂ ਤੋਂ ਨਾ ਟਰੈਕਟਰਾਂ ਬਾਰੇ ਜਾਣਕਾਰੀ ਆਪਾਂ ਵੀਰੇ ਹੁਣਾਂ ਤੋਂ ਲੈਣੀ ਆ। ਤੇ ਵੀਰੇ ਤੁਸੀਂ ਕਹਿੰਦੇ ਸੀ John Deere ਕੁਛ ਕੁ ਟਰੈਕਟਰਾਂ ਵਿੱਚ ਮਤਲਬ ਚੇਂਜ ਕਰਿਆ ਤੁਸੀਂ ਕੁਛ, ਜਿਵੇਂ ਟਰਬੋ ਜਾਂ ਕੁਛ ਲਾਇਆ, ਉਹ ਕਿਹੜੇ ਕਿਹੜੇ ਟਰੈਕਟਰ 'ਚ ਕਰਿਆ ਜੀ?
ਹਾਂਜੀ, ਜਿਵੇਂ ਆਹ ਆਪਣਾ 50-50 ਡੀ ਆ ਜੀ।
ਅੱਛਾ ਜੀ, ਇਹਦੇ 'ਚ ਜੀ।
ਹਾਂਜੀ,
ਆ ਜਾਓ, ਇਹਦੇ ਲਾਗੇ ਹੀ ਆਪਾਂ ਆ ਜਾਈਏ।
ਇਹ ਆਉਂਦਾ ਨੌਨ ਟਰਬੋ ਕੰਪਨੀ ਵੱਲੋਂ।
ਅੱਛਾ, ਨਾਨ ਟਰਬੋ ਆਉਂਦਾ ਇਹਦੀ।
ਇਹ ਨੌਨ ਟਰਬੋ ਆਉਂਦਾ ਵਾ ਤੇ ਆਪਾਂ ਇਹਨੂੰ ਟਰਬੋ ਲਾਇਆ ਵਾ।
ਅੱਛਾ ਜੀ,
ਟਰਬੋ ਲਾਇਆ ਆਪਾਂ ਇਹਨੂੰ 5405 ਵਾਲਾ।
54.5, ਮਤਲਬ ਕੰਪਨੀ ਤੋਂ ਲੈ ਕੇ ਜਾਂ ਕਿਵੇਂ ਵੀਰੇ?
ਕੰਪਨੀ ਤੋਂ ਲੈ ਕੇ ਹੀ ਲਾਇਆ ਜੀ।
ਆਪਣੇ ਏਜੰਸੀ ਵਾਲੇ ਲਾ ਕੇ ਦਿੱਤਾ ਕਿ ਉੱਦਾਂ ਹੀ?
ਹਾਂਜੀ ਹਾਂਜੀ, ਨਹੀਂ ਨਹੀਂ, ਲਵਾਇਆ ਬਾਹਰੋਂ, ਨਾਲ ਆਪਾਂ ਇੰਟਰਕੂਲਰ ਲਾਇਆ ਵਾ।
ਅੱਛਾ ਜੀ। ਨਹੀਂ, ਉਧਰ ਇੱਧਰ ਦੀ ਆ ਕੇ ਨਾ ਟਰਬੋ ਦਿਖਾ ਪਹਿਲਾਂ ਤਾਂ ਵੀਰਾਂ ਨੂੰ।
ਇੰਟਰਕੂਲਰ ਲਾ ਕੇ।
ਓਕੇ ਵੀ ਟਰਬੋ ਆ ਇੰਟਰਕੂਲਰ ਨਾਲ ਹੀ ਮਤਲਬ ਲੈ ਲਿਆ ਸੀ,
ਹਾਂਜੀ, ਕੰਪਨੀ ਤੋਂ ਹੀ ਲੈ ਲਿਆ ਸੀਗਾ।
ਟਰਬੋ ਤੇ ਇੰਟਰਕੂਲਰ ਹਨਾ।
ਹਾਂਜੀ,
ਇਹ ਫਿਟਿੰਗ ਮਤਲਬ ਕਰਾਉਣ ਤੇ ਕਿੰਨਾ ਖਰਚਾ ਆ ਗਿਆ ਸੀ?
ਇਹ ਸਾਰਾ ਆ ਹੀ ਗਿਆ ਸੀਗਾ ਜੀ 35-36 ਹਜ਼ਾਰ ਰੁਪਏ।
35-36 ਹਜ਼ਾਰ।
ਹਾਂਜੀ,
ਇਹ ਲਾਉਣ ਨਾਲ ਕੁਛ ਫਰਕ ਪਿਆ?
ਫਰਕ ਬਹੁਤ ਆ ਜੀ, ਬਹੁਤ ਜ਼ਿਆਦਾ।
ਪਿਆ ਬਹੁਤ। ਮਾਈਲੇਜ 'ਚ ਵੀ ਕੁਛ ਪਿਆ ਜਾਂ ਇਕੱਲੇ ਜ਼ੋਰ 'ਚ ਹੀ ਪਿਆ?
ਹਾਂਜੀ, ਨਹੀਂ ਨਹੀਂ, ਜ਼ੋਰ 'ਚ ਵੀ ਆ, ਮਾਈਲੇਜ 'ਚ ਵੀ।
ਹਾਂ, ਠੀਕ ਹੈ ਵੀਰੇ।
ਜਿਵੇਂ ਹੁਣ ਅਸੀਂ ਪਲੋ ਮਾਰਦੇ ਆ, ਜਦੋਂ ਇਹ ਨਵਾਂ ਨਵਾਂ ਲਿਆਂਦਾ ਸੀਗਾ, ਨੌਨ ਟਰਬੋ ਸੀਗਾ, ਉਦੋਂ ਅਸੀਂ ਇਹਦੇ ਨਾਲ ਪਲੋ ਤੀਜੇ ਲੋ 'ਚ ਮਾਰਦੇ ਹੁੰਦੇ ਸੀ।
ਹਾਂ ਹਾਂਜੀ, ਤੀਜੇ 'ਚ।
ਹਾਂਜੀ, ਹੁਣ ਅਸੀਂ ਜਾਣੀ ਕਿ ਪਹਿਲੇ ਹਾਈ 'ਚ ਮਾਰਦੇ ਹਾਂ, ਜਿਹੜਾ 22 ਵਾਲਾ ਗੇਅਰ ਇਹਦਾ।
ਠੀਕ ਆ। ਹੁਣ ਪਹਿਲੇ ਹਾਈ 'ਚ ਵਧੀਆ ਖਿੱਚ ਲੈਂਦਾ।
15-16 ਇੰਚ ਡੂੰਘੇ ਜਾਂਦੇ।
ਠੀਕ ਹੈ ਵੀਰੇ।
ਹਾਂਜੀ,
ਤੇ ਇਹਦੇ 4 ਵੀਲ ਦਾ ਵੀਰੇ ਫਰਕ ਪੈਂਦਾ ਗੇਅਰ ਦਾ ਕਿ ਨਹੀਂ ਪੈਂਦਾ, ਜਦੋਂ ਆਪਾਂ ਖੇਤੀ 'ਚ ਕਿਤੇ ਵੀ ਯੂਜ਼ ਕਰਦੇ ਹਾਂ?
4x4 ਦਾ ਵੀਰੇ ਫਰਕ ਤਾਂ ਹੈਗਾ ਹੀ ਆ।
ਹੈਗਾ, ਕਿਉਂਕਿ ਹੁਣ ਆਪਣੇ ਜਿੰਨੇ ਵੀ ਆਪਾਂ ਜ਼ਿਮੀਂਦਾਰਾਂ ਨੂੰ ਦੇਖਦੇ ਹਾਂ ਹਨਾ, ਵੀ ਬਹੁਤ ਵੀਰ ਜ਼ਿਆਦਾ ਹੁਣ 4x4 ਵਾਲੀ ਆ।
ਹਾਂਜੀ, ਬਹੁਤ ਜ਼ਿਆਦਾ ਫਰਕ ਆ। ਹਾਂਜੀ ਹਾਂਜੀ,
ਵੀ ਕਿਉਂਕਿ ਪਹਿਲਾਂ ਆਪਣੇ ਰਿਵਾਜ ਹੁੰਦਾ ਸੀ ਜਿੱਡਾ ਮਰਜ਼ੀ ਆਪਾਂ ਟਰੈਕਟਰ ਲੈ ਲਈਏ, ਚਾਹੇ 90 ਲੈ ਲਈਏ ਚਾਹੇ ਕੋਈ ਲੈ ਲਈਏ, ਵੀ ਆਪਾਂ ਟੂ ਵੀਲ ਹੀ ਲੈਂਦੇ ਸੀ ਨਾ।
ਹਾਂਜੀ, ਸਹੀ ਗੱਲ। ਹਾਂਜੀ
ਹੁਣ ਆਪਣੇ ਕਿਸਾਨ ਵੀਰ ਜਿੰਨੇ ਵੀ ਆ ਉਹ ਸਾਰੇ ਵਾ 50, ਇੱਕ ਤਾਂ CRD ਕਰਕੇ ਵੀ 4x4 ਨੂੰ ਜ਼ਰੂਰ ਉਹ ਹੱਥ ਪਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਜਿਵੇਂ ਆਪਾਂ ਉਹ ਪਹਿਲਾਂ 53 10 ਲਿਆ ਸੀਗਾ, ਉਹ ਆਪਣਾ 2 ਵੀਲ ਆ।
ਉਹ ਟੂ ਵੀਲ ਆ।
ਜਦੋਂ ਇਹਨੂੰ 4x4 ਆਪਾਂ ਇਹਦਾ 4x4 ਲਿਆ ਵਾ, ਇਹ ਉਹ 18 ਮਾਡਲ ਆ, ਇਹ 2020 ਆ।
ਹਾਂਜੀ, ਇਹ 2020 ਆ।
ਜਦੋਂ ਇਹ ਲਿਆ ਵਾ, ਜਾਣੀ ਕਿ ਸਾਨੂੰ ਇਹ ਸੀਗਾ ਵੀ ਅਸੀਂ ਉਹ ਵੀ 4x4 ਲੈਣਾ ਸੀਗਾ।
ਮੇਰੇ ਦਿਮਾਗ 'ਚ ਆਇਆ ਵੀ ਗਲਤੀ ਕਰ ਲਈ, ਦੇਖਣ ਨੂੰ ਉਹ ਵੀ 4x4 ਹੀ ਲੱਗਦਾ ਟਾਇਰਾਂ ਕਰਕੇ।
ਗਲਤੀ ਕਰ ਲਈ ਉਹ ਲੈ ਕੇ। ਉਹ ਟਾਇਰਾਂ ਕਰਕੇ ਲੱਗ ਰਿਹਾ ਵਾ, ਉਹ ਥੋੜ੍ਹਾ ਬਣਾਇਆ ਹੋਇਆ ਵਾ।
ਹਾਂ, ਉਹਦੇ 'ਚ ਵੀ ਕੁਝ ਚੇਂਜ ਕਰਿਆ ਕਿ ਨਹੀਂ ਵੀਰੇ?
ਉਹ 'ਚ ਵੀ ਹੈਗਾ, ਉਹ 'ਚ ਵੀ ਟਰਬੋ ਉਹਦਾ ਜਾਣੀ ਕਿ ਚੇਂਜ ਕੀਤਾ ਹੋਇਆ, ਉਹਦਾ ਵੀ 5405 ਵਾਲਾ ਟਰਬੋ ਲਾਇਆ।
ਆਪਾਂ ਉਹਦਾ ਵੀ ਦਿਖਾ ਦਿੰਨੇ। ਮੇਰਾ ਵੀਰ ਨਾ ਥੋੜਾ ਜਿਹਾ ਉੱਚੀ ਬੋਲਿਓ, ਮੈਂ ਕਿ ਆਪਣੇ ਦੋਨਾਂ ਦੇ ਲੱਗੇ, ਉਹ ਵੀਰੇ ਦੇ ਲੱਗਾ, ਵੀਰਾ ਤਾਂ ਆਪਣੇ ਤੋਂ ਰਹਿੰਦਾ ਹੀ ਪਾਸੇ ਪਾਸੇ ਆ। ਇਹਦੀ ਵੀ ਚੱਕਿਆ ਸ਼ੋਪ ਵੀਰੇ। ਟਰੈਕਟਰਾਂ ਦੀ ਨਾ ਓਰੀਜਨਲ ਹੀ ਆ ਸਾਰੇ, ਤੇ ਵੀਰ ਹੋਣਾ ਨੇ ਪੂਰੀ ਸਾਂਭ ਸੰਭਾਲ ਰੱਖੀ ਹੈ ਸ਼ੌਂਕ ਨਾਲ, ਇਹਨੂੰ ਕਹਿ ਦਿੰਦੇ ਆ। ਇਹਦੇ 'ਚ ਵੀ 54 5 ਵਾਲੀ ਆ ਵੀਰੇ।
ਹਾਂਜੀ, ਇਹ 'ਚ ਵੀ 5405 ਵਾਲਾ ਟਰਬੋ ਹੀ ਆ।
ਵੀਰੇ 54 5 ਦਾ ਟਰਬੋ ਤੁਹਾਨੂੰ ਕਿਵੇਂ ਵਧੀਆ ਲੱਗਿਆ? ਮਤਲਬ ਕੁਛ ਕਰਿਆ ਸੀ ਕਿਤੇ ਪ੍ਰੈਕਟੀਕਲ ਜਾਂ ਉਦਾਂ ਹੀ ਵੀ ਨਵਾਂ ਜਿਵੇਂ ਆਇਆ ਸੀ ਉਦੋਂ ਹਨਾ?
ਨਹੀਂ, ਬਹੁਤ ਉੱਦਾਂ ਹੀ ਲਾ ਲਿਆ ਵੀ ਨਵਾਂ ਜਦੋਂ 5405 ਆਇਆ ਵਾ ਵੀ ਅਸੀਂ ਲਾ ਕੇ ਦੇਖੀਏ ਵੀ ਕੋਈ ਫਰਕ ਹੈਗਾ ਵਾ, ਪਰ ਫਰਕ ਬਹੁਤ ਜ਼ਿਆਦਾ ਆ ਇਹਦੇ ਨਾਲ।
ਹਾਂ ਹਾਂ,
ਹੋਰ ਪੰਪ 'ਚ ਕੋਈ ਮੋਡੀਫਿਕੇਸ਼ਨ ਨਹੀਂ ਹੈਗੀ, ਸਿਰਫ ਅਸੀਂ ਇਕੱਲਾ ਟਰਬੋ ਚੇਂਜ ਕੀਤਾ।
ਪੰਪ ਓਰੀਜਨਲ ਆ ਸਾਰਿਆਂ ਦੇ, ਉਹਨਾਂ ਦੇ ਉਹਦਾ ਵੀ ਓਰੀਜਨਲ, ਮਤਲਬ ਸਾਰੇ ਟਰੈਕਟਰਾਂ ਦੇ ਓਰੀਜਨਲ ਆ।
ਸਾਰਿਆਂ ਦੇ ਰੀਜਨਲ, ਉਹਦਾ ਵੀ ਰੀਜਨਲ ਰੀਜਨਲ।
ਰੀਜਨਲੀ, ਹਾਂਜੀ।
ਕਹਿਣ ਦਾ ਮਤਲਬ ਤੁਸੀਂ ਚਾਬੀ ਨਹੀਂ ਕਿਤੇ ਵੀ ਲਵਾਈ,
ਹੂੰ।
ਹਾਂਜੀ, ਬਸ ਇਕੱਲਾ ਟਰਬੋ ਚੇਂਜ ਕੀਤਾ।
ਕੱਲਾ ਟਰਬੋ ਹਨਾ ਲਾਇਆ ਬਸ। ਉਹ ਵੀ ਇਹਦੇ ਆ ਨਾਲ ਹੀ ਆਉਂਦਾ ਸੀ ਵੀਰੇ?
ਹਾਂਜੀ, ਇਹ ਨਾਲ ਹੀ ਆਉਂਦਾ ਸੀਗਾ।
ਇਹ ਨਾਲ ਹੀ ਆਉਂਦਾ ਸੀ।
ਹੁਣ ਤੁਸੀਂ ਇਹ ਦੇਖੋ, ਇਹ ਉਹਦਾ ਅਸੀਂ ਟਰਬੋ ਲਾਇਆ ਵਾ ਇੰਟਰਕੂਲਰ ਲਾ ਕੇ, ਉਹਦਾ ਤੇ ਇਹਦੇ 'ਚ ਕੋਈ ਫਰਕ ਨਹੀਂ ਹੈਗਾ।
ਹੂੰ, ਹਾਂ,
ਪਾਈਪਾਂ ਪੂਪਾਂ ਦਾ ਸਾਰੀਆਂ ਓਰੀਜਨਲ ਫਿਟਿੰਗ ਉਹਦੀ ਵੀ
ਸਾਰਾ ਕੁਝ ਹਾਂ ਡਿੱਟੋ ਹੀ ਆ।
ਡਿਟੋ, ਸਾਰੀ ਓਰੀਜਨਲ ਫਿਟਿੰਗ ਆ।
ਹੂੰ,
ਕੱਲਿਆ ਹੌਸ ਪੈਪ ਦਾ ਫਰਕ ਆ, ਇਹਦੇ ਲਾਲ ਆ, ਉਹਦੇ ਕਾਲੇ ਆ। ਪਰ ਉਹਦੇ ਕਾਲੇ ਤਾਂ ਆ, 2020 ਚ ਕਾਲੇ ਆਉਣ ਲੱਗ ਗਏ ਸੀ ਹੌਸ ਪੈਪ।
ਹਾਂ, ਓਕੇ। ਇਹ ਪਹਿਲਾਂ ਰੈੱਡ ਆਉਂਦੇ ਸੀ।
ਹਾਂਜੀ, 18 ਚ ਰੈੱਡ ਆਉਂਦੇ ਸੀ।
ਇਹ ਕਿੰਨਾ ਮਾਡਲ ਆ?
ਇਹ 18 ਮਾਡਲ ਆ ਜੀ।
ਇਹ 18 ਆ ਵਾਲਾ,
ਇਹ ਹੈਗਾ ਜੀ 21 ਮਾਡਲ, ਉਹ ਹੈਗਾ 2024 20।
21, 24, 20, ਸਭ ਤੋਂ ਪਰੇ ਵਾਲਾ 22।
22।
ਠੀਕ ਹੈ ਵੀਰੇ।
ਹੂੰ
ਇਹ ਦੇਖਣ ਨੂੰ ਉਹਨਾਂ ਨੇ ਦਿਖਾਈ ਵੀਰ ਉਹਨਾਂ ਨੇ ਸ਼ੌਂਕ ਨੂੰ ਟਾਇਰ ਪਾਏ, ਪਰ ਹੈ ਟੂ ਵੀਲ। ਆਉਂਦਿਆਂ ਮੈਨੂੰ ਵੀ ਭੁਲੇਖਾ ਪੈ ਗਿਆ ਸੀਗਾ ਵੀ ਜਿਵੇਂ 4 ਵੀਲ ਹੀ ਹੁੰਦਾ, ਲੱਗਦਾ ਵੀ ਐਂ ਹੀ ਆ ਵੀਰੇ।
ਹੂੰ।
ਹਾਂਜੀ, ਬਹੁਤ ਕਨਫਿਊਜ਼ ਹੋ ਜਾਂਦੇ ਆ ਲੋਕ।
ਹਾਂ, ਰਿਮ ਚੇਂਜ ਕਰਨੇ ਪਏ ਕਿ ਨਹੀਂ?
ਨਹੀਂ, ਰਿਮ ਉਹੀ ਹੈ ਜੀ, ਰਿਮ ਓਰੀਜਨਲ ਹੈ।
ਰਿਮ ਓਰੀਜਨਲ ਹੀ ਆ। ਠੀਕ ਆ ਵੀ ਓਰੀਜਨਲ ਦੇ ਵਿੱਚ ਆ।
ਹੁਣ 50 50 ਡੀ ਨੂੰ ਵੀ ਸੇਮ ਟਾਇਰ ਆਉਣ ਲੱਗ ਗਏ ਜੀ, ਹੁਣ ਤਾਂ ਇਹੀ ਨੰਬਰ ਦੇਣ ਲੱਗ ਗਏ।
ਹਾਂ, ਵੱਡੇ ਆਉਣ ਲੱਗੇ, ਆਪਾਂ ਦੇਖੇ ਸੀਗੇ, ਹੁਣ ਵੱਡੇ ਆਉਣ ਲੱਗੇ।
ਹਾਂਜੀ ਹਾਂਜੀ ਹਾਂਜੀ।
ਇੱਕ ਚੀਜ਼ ਵੀਰੇ ਹੋਰ ਆਪਾਂ ਗੱਲ ਕਰਦੇ ਸੀ, ਨੰਨੇ ਆ ਜਾ ਟਾਇਰਾਂ ਤੇ, ਆਹ ਸ਼ੋ ਵੀਰੇ ਰੱਖ ਦਿਓ ਮੜੀ। ਆਹ ਟਾਇਰਾਂ ਦਾ ਹੁਣ ਬਹੁਤ ਕਰੇਜ਼ ਚੱਲਦਾ ਰੇਡੀਅਲ ਦਾ, ਵੀ ਇਹਦੇ ਇਹ ਪਾਉਣ ਨਾਲ ਕੱਲੀ ਲੁੱਕ ਦਾ ਫਰਕ ਪੈਂਦਾ ਜਾਂ ਕੋਈ ਖਿਚਾਈ ਵਗੈਰਾ ਕਿਸੇ ਚੀਜ਼ ਦਾ, ਤੁਹਾਨੂੰ ਕਾਹਦਾ ਫਾਇਦਾ ਲੱਗਿਆ
ਹਾਂਜੀ, ਖਿਚਾਈ ਦਾ ਫਰਕ ਤਾਂ ਹੈਗਾ ਹੀ ਹੈ ਜੀ, ਬਹੁਤ ਜ਼ਿਆਦਾ।
ਹੈਗਾ? ਵੀ ਸਲਿੱਪ ਵਗੈਰਾ ਦਾ ਕੋਈ ਫਰਕ ਪੈਂਦਾ?
ਹਾਂਜੀ, ਸਲਿੱਪ ਤਾਂ ਮਾਰਦਾ ਹੀ ਨਹੀਂ ਹੁਣ। ਯਾਨੀ ਜਦੋਂ ਅਸੀਂ ਰੇਡੀਅਲ ਪਾਏ ਸੀਗੇ ਟਾਇਰ, ਉਦੋਂ ਦਾ ਟਰਬੋ ਚੇਂਜ ਨਹੀਂ ਕੀਤਾ ਕਰਾਇਆ ਸੀਗਾ।
ਹਾਂ, ਉਦੋਂ ਚੇਂਜ ਨਹੀਂ ਸੀਗਾ।
ਹਾਂਜੀ, ਉਦੋਂ ਯਾਨੀ ਕਿ ਲੋਡ ਜਿਹਾ ਲੈਣ ਲੱਗ ਗਿਆ, ਜਿਵੇਂ ਚੱਕਰ ਜਿਹਾ ਤੋੜਨ ਲੱਗ ਗਿਆ ਸੀਗਾ।
ਠੀਕ ਆ ਬਈ।
ਫਿਰ ਉਹ ਤੋਂ ਬਾਅਦ ਅਸੀਂ ਟਰਬੋ ਚੇਂਜ ਕਰਾਇਆ ਵਾ, ਹੁਣ ਯਾਨੀ ਕਿ ਚੱਕਰ ਚੁੱਕਰ ਨਹੀਂ ਤੋੜਦਾ ਹੈਗਾ, ਹੁਣ ਯਾਨੀ ਕਿ ਵਧੀਆ ਤੁਰਿਆ ਫਿਰਦਾ।
ਹੂੰ, ਵੀ ਵਧੀਆ ਚੱਲੀ ਜਾਂਦਾ।
ਹਾਂਜੀ ਹੁਣ ਅਸੀਂ 15 ਹਲ ਵੀ ਪਾ ਕੇ ਦੇਖੇ ਆ।
ਕਈ ਕਈ ਮੇਰੇ ਵੀਰ ਕਹਿ ਦਿੰਦੇ ਆ ਨਾ ਵੀ ਇਹ ਵਾਲੇ ਟਾਇਰ ਪਾਇਆ ਇੰਜਨ ਤੇ ਮਤਲਬ ਉਹ ਪੈਂਦਾ ਲੋਡ ਜਾਂ ਇੰਜਨ ਮਰ ਜਾਂਦਾ, ਇਦਾਂ ਦਾ ਕੁਝ ਲੱਗਦਾ?
ਨਹੀਂ, ਇਦਾਂ ਦਾ ਤਾਂ ਕੋਈ ਗੱਲ ਨਹੀਂ ਹੈਗੀ।
ਉਹਦੇ ਜੇ ਟਾਇਰ ਵੱਡੇ ਜਾਂ ਛੋਟੇ ਹੋਣ ਤਾਂ ਗਰਾਰੀਆਂ ਦਾ ਫਰਕ ਹੁੰਦਾ ਵਾ।
ਹਾਂ, ਸਪੀਡਾਂ ਦਾ ਮਤਲਬ ਫਰਕ ਵੱਡੇ ਟਾਇਰਾਂ ਤੇ ਪੈ ਜਾਂਦਾ।
ਇਹ ਹਾਂਜੀ ਹਾਂਜੀ ਹਾਂਜੀ, ਇਹ ਤਾਂ ਬਸ ਚੇਂਜ ਰੇਡੀਅਲ ਹੀ ਹੋਣੇ ਆ, ਨੰਬਰ ਸਾਈਜ਼ ਸੇਮ ਰਹਿਣਾ ਵਾ।
ਜਿਵੇਂ ਵੱਡੇ, ਜਿਵੇਂ 16 ਦੀ ਜਾਂ 18 ਪਾ ਲਏ, 18 ਦੀ ਜਾਂ 15 ਪਾ ਲਏ,
ਹੂੰ, ਵੀ
ਉਹ ਚੀਜ਼ ਤੇ
ਹੂੰ, ਹਾਂਜੀ ਹਾਂਜੀ।
ਫੇਰ ਫਰਕ ਪੈ ਜਾਂਦਾ ਨਾ। ਚਲੋ ਇਹਨਾਂ ਦਾ ਤਾਂ ਆਪਣੇ ਹੋਰਾਂ ਟਰੈਕਟਰਾਂ ਨੂੰ ਇਹਨੂੰ ਓਰੀਜਨਲ ਹੀ ਆ ਵੀਰੇ ਇਸ ਨੂੰ।
ਇਹ ਓਰੀਜਨਲ ਹੀ ਆ ਵੀਰੇ ਦੋਨੇ।
ਇੱਕ ਚੀਜ਼ ਹੋਰ ਵੀਰੇ ਦੱਸਿਓ, 54 5 52 10 53 10, ਇਹਨਾਂ ਚੋਂ ਮਤਲਬ ਚਲਾਉਣ ਚਲਾਵਾ ਪਿੱਛੋਂ ਤਾਂ ਸੇਮ ਹੀ ਹੈ, ਕਿਉਂਕਿ ਉਹਨਾਂ ਦਾ ਪਿਛਲਾ ਹਿੱਸਾ ਤਾਂ ਤਕਰੀਬਨ ਸੇਮ ਆ, ਗੇਅਰ ਗੂਰ ਹਨਾ ਸਾਰਾ ਕੁਝ ਵੀ ਸੇਮ ਆ।
ਹਾਂਜੀ ਹਾਂਜੀ,
ਜ਼ੋਰ ਵੱਲੋਂ ਤੁਹਾਨੂੰ ਕਿਹੜਾ ਇੱਕ ਦੂਜੇ ਤੋਂ ਕੋਈ ਵੱਧ ਲੱਗਦਾ ਕਿ ਸੇਮ ਜਿਹੀ ਆ?
ਜ਼ੋਰ ਤਾਂ ਜੀ ਹਰੇਕ ਦਾ ਆਪਦਾ ਆਪਦਾ ਵਾ ਜੀ।
ਹਰੇਕ ਦਾ ਆਪਦਾ ਆਪਦਾ।
ਆਪਦਾ ਆਪਦਾ
ਹਾਂਜੀ,
ਹੂੰ।
ਹਰੇਕ ਦਾ ਜ਼ੋਰ ਆਪਦਾ।
ਪਾਵਰ ਦਾ ਮਤਲਬ।
ਹੁਣ ਆਹ ਸਾਰਿਆਂ ਨਾਲੋਂ ਵੱਧ ਪਾਵਰ ਦਾ ਹੀ ਆ 5405।
ਪਾਵਰ ਜਾਣੀ ਕਿ ਆਹ ਹੁਣ 5405 ਆ, ਇਹ ਮਤਲਬ 63 ਪਾਵਰ ਦਾ,
ਹਾਂ, 54
ਹੂੰ
ਇਹ 63 ਦਾ।
ਜਾਣੀ ਕਿ ਉਹ 50 ਪਾਵਰ ਦਾ, ਜਾਣੀ ਕਿ ਉਹ ਚਲਾਉਣ ਨੂੰ ਵਧੀਆ ਲੱਗਦਾ ਸਾਨੂੰ ਕਿਉਂਕਿ ਉਹ 4 ਵੀਲ ਆ।
ਹੂੰ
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 ਇਹਦੇ ਉੱਤੇ ਹੀ ਚੜਿਆ ਹੁੰਦਾ ਨਾਲ ਨਾਲ ਹਲਾ ਹਲਾਂ
ਹੂੰ।
ਬੱਟ ਕੋਲੋਂ ਜਾ ਕੇ ਜਦੋਂ ਆਪਾਂ ਹਲਾਂ ਨਾਲ
ਤੇ।
ਮੋੜਦੇ ਆ।
ਬਾਹੀ ਕਰਦੇ ਆ, ਬੱਟ ਦੇ ਕੋਲੋਂ ਜਾ ਕੇ ਉਹੀ ਜਦੋਂ ਜਦੋਂ ਮਰਜ਼ੀ ਉਹਨੂੰ ਘੁਮਾ ਦੋ, ਉਹਨੇ ਮੁੜ ਜਾਣਾ।
ਹਾਂਜੀ, ਮੁੜ ਜਾਣਾ ਕਿਉਂਕਿ ਉਹ 4 ਵੀਲ ਕਰਕੇ।
ਅਸੀਂ ਜਿਵੇਂ
ਹਾਂ ਵੀਰੇ, ਵੀ ਉਹ ਸਲਿੱਪ ਨਹੀਂ ਕਰਦਾ।
15 ਹਲਾਂ ਤੇ ਚਲਾਉਂਦੇ ਆ, ਪਰਫਾਰਮੈਂਸ ਪੂਰੀ ਵਧੀਆ ਬਾਈ, ਪੂਰਾ
ਹਾਂਜੀ। ਹੂੰ,
ਅਸੀਂ ਇੱਕ
ਵਧੀਆ ਟਰੈਕਟਰ,
ਵੀਡੀਓ ਵੀ ਪਾਈ ਸੀਗੀ ਇੱਕ,
ਦਿਨ ਗੁੱਟ ਕੱਢ ਕੇ ਵੀ ਦੇਖ ਲਏ 15 ਹਲਾਂ ਤੇ,
ਗੋਡੇ ਕੱਢ ਕੇ ਦੇਖਿਆ, ਉਹਦੇ ਚਲਾਇਆ ਪੂਰਾ ਪੂਰਾ
ਅੱਛਾ, ਵਿੱਚ ਖਿੱਚਦਾ ਸੀਗਾ।
ਪੂਰੇ ਵਧੀਆ ਖਿੱਚਦਾ ਜੀ।
15 ਹਲ ਖਿੱਚਦਾ ਸੀਗਾ।
ਕੋਈ ਜ਼ੀਰੋ ਚੱਕਰ ਡ੍ਰੌਪ ਸੀ।
John Deere ਏਜੰਸੀ ਵਾਲਿਆਂ ਨੇ ਪਾਈ ਹੋਈ ਆ, ਜਗਰਾਉਂ ਵਾਲਿਆਂ ਨੇ।
ਚਲੋ ਕੋਈ ਨਹੀਂ, ਇਹ ਵਾਲੀ ਵੀਡੀਓ ਵੀ ਆਪਾਂ ਜਲਦੀ ਲੈ ਆਵਾਂਗੇ, ਕਿਉਂਕਿ ਵੀਰ ਹੋਣੀ ਮੇਰੇ ਲੋਕਲ ਹੀ ਆ,
ਹਾਂਜੀ।
ਹਾਂਜੀ
ਆਪਾਂ ਨੂੰ ਜਾਣਦੇ ਹੀ ਆ। ਕੋਈ ਨਾ, ਇਹ ਵਾਲਾ ਸ਼ੌਂਕ ਨਾ ਆਪਾਂ ਅਗਲੀ ਵੀਡੀਓ ਚ ਲਾਵਾਂਗੇ। ਅੱਜ ਵੀਰਾਂ ਦੇ ਆਪਾਂ ਟਰੈਕਟਰ ਹੀ ਤੁਹਾਨੂੰ ਦਿਖਾ ਦਿੰਨੇ ਆ ਇੱਕ ਵਾਰੀ। ਤੇ ਉਹ ਵਾਲਾ ਵੀਰੇ ਟਰੈਕਟਰ ਕਿੰਨਾ, ਜਿਵੇਂ ਇਹ ਤਾਂ 15 ਖਿੱਚਦਾ ਹਨਾ, 4 ਵੀਲ ਕਰਕੇ 15 ਖਿੱਚਦਾ, 2 ਵੀਲ ਤਾਂ ਨਹੀਂ ਖਿੱਚੂ ਵੀਰੇ?
ਹਾਂਜੀ, ਨਹੀਂ, ਟੂ ਵੀਲ ਨਹੀਂ,
2 ਵੀਲ ਜਿਵੇਂ ਆਪਣਾ 54 5 ਆ, ਇਹ ਕਿੰਨੇ ਖਿੱਚਦਾ?
ਟੂ ਵੀਲ ਖਿੱਚ ਲੂਗਾ ਪਰ ਗੇਅਰ ਛੋਟਾ ਰਹੂਗਾ ਉਹਦਾ, ਯਾਨੀ ਕਿ ਲੋਡ ਮੰਨੂ ਟਰੈਕਟਰ।
ਲੋਡ ਹੋਣ ਨੂੰ ਫੋਰ। ਹੁਣ ਇਹਦੇ ਮਗਰ ਕਿਹੜੇ ਕਿੰਨੇ ਤੁਸੀਂ ਪਾਉਂਦੇ?
ਇਹਦੇ ਮਗਰ ਵੀ 15 ਵਾਲੀ ਪਾਉਂਦੇ ਜੀ,
ਇਹਦੇ ਮਗਰ ਵੀ 15 ਹੀ ਪਾਉਣੇ ਆ ਜੀ, 13 15।
ਇਹ ਵਧੀਆ ਖਿੱਚਦਾ ਕਿਆ?
ਨਹੀਂ, ਵਧੀਆ ਉਹ ਖਿੱਚਦਾ ਜੀ,
ਵਧੀਆ ਤਾਂ ਉਹੀ ਖਿੱਚਦਾ ਸੀ।
ਕਿਉਂਕਿ ਉਹਦੇ ਟਾਇਰ ਆ ਗਏ ਨਾ ਦੂਜੇ
4 ਵੀਲ ਆ।
ਹੂੰ, ਹੋਰ
4 ਵੀਲ ਕਰਕੇ।
ਫੋਰ ਵੀਲ ਦਾ ਬਹੁਤ ਫਰਕ ਪੈ ਜਾਂਦਾ।
ਜਿਵੇਂ ਮੋੜ ਤੇ ਜਾ ਕੇ ਉਹ ਸਿੱਧਾ ਵਧੀਆ ਲਈ ਫਿਰਦਾ ਸਿੱਧਾ ਗੇਅਰ, ਜਦੋਂ ਮੋੜ ਤੇ ਆਉਂਦਾ, ਮੋੜ ਤੇ ਆ ਕੇ ਫਿਰ ਸਲਿੱਪ ਮਾਰਦਾ ਉਹ।
ਹਾਂਜੀ। ਹੂੰ,
ਉਹਨੇ ਸਲਿੱਪ ਨਹੀਂ ਮਾਰਨੇ ਹੈਗੇ, ਉਹਨੇ ਉਵੇਂ ਹੀ ਮੁੜ ਜਾਣਾ।
ਉਦੋਂ ਪੰਗਾ ਪੈਂਦਾ ਉਹ।
ਹੂੰ।
ਠੀਕ ਆ ਵੀਰੇ, ਠੀਕ ਆ। ਇਹਨਾਂ ਦਾ ਰੇਟ ਦਾ ਪਤਾ ਵੀਰੇ, ਜਦੋਂ ਲਿਆਂਦੇ ਸੀਗੇ ਉਦੋਂ ਦਾ ਕਿ ਨਹੀਂ?
ਇਹਦਾ ਵੀਰੇ 8 ਕੁ ਲੱਖ ਦਾ ਇਹ, 8 ਲੱਖ ਦਾ ਪੈ
ਡੇਢ ਸਣੇ 8 ਲੱਖ ਦਾ ਆਇਆ ਜੀ।
ਵੇਟ ਸਣੇ
ਗਿਆ। ਹਾਂ, ਵੇਟਾਂ ਵੂਟਾਂ ਸਣੇ
ਇਹ ਕਿੰਨੇ ਸਨ ਦੀ ਗੱਲ ਆ?
2018 ਦੀ।
2018 ਦੀ।
18 ਚ।
ਹਾਂਜੀ,
ਹੂੰ।
18 ਚ ਅਪ੍ਰੈਲ ਨੂੰ ਕਢਾਏ ਸੀ, ਤਿੰਨ ਕਢਾਏ ਸੀ।
ਤਿੰਨ ਕਢਾਏ ਸੀ ਇਕੱਠੇ।
ਓਕੇ, ਉਦੋਂ ਇਹ 8 ਲੱਖ ਦਾ ਹੀ
ਹਾਂਜੀ,
ਹਾਂਜੀ ਹਾਂਜੀ, ਵੇਟ ਸਣੇ।
ਵੇਟ ਸਣੇ।
ਵੇਟ ਸਣੇ।
ਹੂੰ, ਆਪਾਂ ਨੂੰ ਆਵਾਜ਼ ਦਾ ਪੰਗਾ ਪੈ ਜਾਣਾ, ਵੀਰਾ ਬਹੁਤ ਦੂਰ ਖੜਾ।
ਕੋਈ ਨਾ।
ਆ ਜਾਓ ਮੇਰਾ ਵੀਰ, ਤੁਸੀਂ ਸੰਗੀ ਜਾਂਦੇ ਹੋ।
ਉਹ ਸੰਗ ਦਾ ਵਾਲਾ ਜੀ।
ਹਾਂ, ਚਲੋ ਕੋਈ ਨਹੀਂ, ਸੰਗ ਨੂੰ ਕੀ ਆ।
ਹਾਂਜੀ ਹਾਂਜੀ।
ਇੱਕ ਹੋਰ ਗੱਲ ਆ ਜੀ, ਇੱਕ ਇਹ 'ਚ ਅਸੀਂ ਥੋੜ੍ਹਾ ਜਿਹਾ ਕੀਤਾ ਹੋਇਆ ਵਾ, ਜਿਵੇਂ ਕਹਿ ਦਿੰਦੇ ਆ John Deere ਹਲਕੇ ਆ ਕੰਪਨੀ ਵੱਲੋਂ, ਇਹਦੇ ਜਿਵੇਂ ਬੰਪਰ ਅਸੀਂ ਲਵਾਏ ਸੀਗੇ ਉਦੋਂ, ਪਰ ਫਿਰ ਵੀ ਜਿਵੇਂ ਹੁਣ ਸਾਡੇ ਕੋਲ ਟਰਾਲੀਆਂ ਹੈਗੀਆਂ ਵੱਡੀਆਂ, ਜਿਵੇਂ 16 ਫੁੱਟੀ, 18.5 ਫੁੱਟੀ ਹੈਗੀ ਆ, ਜਿਵੇਂ ਪਲਾਓ ਹੋ ਗਏ, ਰਿਵਰਸੀਬਲ ਪਲਾਓ ਆ, ਉਹਨਾਂ ਤੇ ਮੂਹਰੇ ਉੱਠਦਾ ਸੀਗਾ।
ਹਾਂਜੀ। ਹਾਂ, ਠੀਕ। ਹੂੰ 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 ਠੀਕ ਹੈ ਵੀਰੇ।
ਅਸੀਂ ਇਹਨਾਂ ਤੇ ਇਹ ਕੀਤਾ ਵਾ ਵੀ ਇਹਨਾਂ ਦਾ ਜਿਹੜਾ ਆਹ ਭਾਰ ਆ, ਆਹ ਜਿਹੜਾ ਵਿੱਚ ਬੱਟਾ ਲਾਇਆ ਹੋਇਆ, ਇਹ 'ਚੋਂ ਅਸੀਂ ਸਾਰਾ ਸਮਾਨ ਕੱਢ ਕੇ ਇਹ ਤੋਂ ਵੱਢ ਲਿਆ, ਵੱਢ ਕੇ ਸਮਾਨ ਕੱਢ ਕੇ ਇਹ 'ਚ ਲੋਹਾ ਪਾਇਆ ਹੋਇਆ।
ਹਾਂਜੀ। ਠੀਕ ਹੈ ਵੀਰੇ। ਅੱਛਾ, ਇਹ ਵਿੱਚੋਂ ਖਾਲੀ ਹੁੰਦੇ ਆ ਵੀਰੇ?
ਨਹੀਂ, ਖਾਲੀ ਨਹੀਂ ਹੁੰਦੇ, ਇਹਦੇ ਵਿੱਚ ਜਾਣੀ ਕਿ ਨੈਕ ਸੁੱਕ ਭਰਿਆ ਹੁੰਦਾ, ਜਿਵੇਂ ਬਜਰੀ ਵਗੈਰਾ, ਮਿੱਟੀ ਵਗੈਰਾ।
ਹਾਂ, ਆ ਵੀ ਮੈਨੂੰ ਲੱਗਦਾ ਤੁਸੀਂ ਪੱਟਿਆ, ਨਟ ਹੈ ਨਹੀਂਗੇ।
ਨਹੀਂ ਨਹੀਂ, ਇਹ ਸਹੀ ਹੈ ਜੀ, ਇਹ ਉਵੇਂ ਹੀ ਆ।
ਨਹੀਂ, ਜਿਹੜੇ ਇੱਥੇ ਨਟ ਹੁੰਦੇ ਆ ਉਹ ਉਦਾਂ ਹੀ ਦਿੱਤੇ ਹੁੰਦੇ
ਉਹਦਾ ਨਾਟ
ਇਹਦਾ ਉਹੀ ਲਾਤੇ ਜੀ ਨਟ ਤਾਂ।
ਕੰਪਨੀ ਨੇ? ਠੀਕ ਹੈ ਜੀ।
ਹਾਂਜੀ, ਇਹ 'ਚ ਜਾਣੀ ਕਿ ਭਾਰ ਅਸੀਂ ਰੱਖਿਆ ਹੋਇਆ, ਇਹ 'ਚ ਹੁਣ ਭਾਰ ਹੋਊਗਾ ਮੂਹਰੇ ਜਾਣੀ ਕਿ 3.5 ਤੋਂ ਉੱਤੇ ਹੀ ਆ, 3 ਕੁਆਂਟਲ ਤੋਂ ਉੱਤੇ।
3 ਕੁਇੰਟਲ ਦੇ ਉੱਤੇ। ਆਹ ਵਧੀਆ ਜਾਣਕਾਰੀ ਵਾਲੀ ਗੱਲ ਦੱਸਤੀ ਤੁਸੀਂ।
ਹਾਂਜੀ, ਆਹ ਪਿੱਛੇ ਪਲੇਟ ਲਾਈ ਹੋਈ ਆ ਇੰਚੀ ਦੀ, ਇੱਕ ਥੱਲੇ ਆ ਇੰਚੀ ਦੀ ਪਲੇਟ ਲਾਈ ਹੋਈ।
ਹਾਂ, ਨਹੀਂ ਇਹਨੂੰ ਜਦੋਂ ਪੱਟਣਾ ਆਪਣਾ, ਪੱਟਿਆ ਕਿੱਥੋਂ ਤੁਸੀਂ ਇਹਨੂੰ?
ਇੱਕ ਆਹ ਪਲੇਟ ਲਾਈ ਹੋਈ ਜੀ।
ਇਹਨੂੰ ਆਈਂ ਚੱਕ ਲਈ ਆ ਨਟ ਖੋਲ ਕੇ।
ਆਹ ਨਾਟ ਖੁੱਲ ਗਈ ਜੀ।
ਨਹੀਂ, ਉਹ ਤਾਂ ਮੈਂ ਚੱਕ ਲਿਆ, ਮੈਨੂੰ ਪਤਾ ਆਪਣੇ ਕੋਲ ਵੀ John Deere ਆ, ਵੀ ਇਹ ਬੱਟੇ ਨੂੰ ਤੁਸੀਂ ਪੱਟਣ
ਹਾਂਜੀ, ਇਹ ਉੱਪਰੋਂ ਪੱਟ ਲਿਆ ਜੀ ਐਂ ਸਾਰਾ ਵੱਢ ਲਿਆ
ਵੱਢ ਲਿਆ ਸੀਗਾ ਜੀ ਸਾਰਾ ਗ੍ਰਾਈਂਡਰ ਨਾਲ।
ਕੁੰਡਿਆਂ ਵਾਲੀ ਸਾਈਡ ਤੋਂ
ਗ੍ਰਾਈਂਡਰ ਨਾਲ।
ਹਾਂਜੀ।
ਹਾਂਜੀ ਹਾਂਜੀ।
ਵੀ ਪੱਟ ਕੇ ਫਿਰ ਜੋ ਜਿਹੜਾ ਮਟੀਰੀਅਲ ਕਹਿਣ ਦਾ ਮਤਲਬ ਘੱਟ ਸੀ ਉਹਨੂੰ
ਮਟੀਰੀਅਲ
ਠੋਸ ਲੋਹਾ, ਠੋਸ
ਕੱਢਤਾ,
ਉਹਨੂੰ ਅਸੀਂ ਵੱਧ ਕਰਤਾ, ਠੋਸ ਲੋਹਾ
ਲੋਹਾ ਪਾਤਾ ਵਿੱਚ।
ਵੱਧ ਕਰਤਾ।
ਪਾਤਾ।
ਹਾਂ।
ਪਹਿਲਾਂ ਦਾ ਵੇਟ ਕਰਿਆ ਸੀ?
ਆਹ ਦੋਨਾਂ ਦੇ ਹੀ ਕੀਤਾ ਹੋਇਆ ਹੈ ਜੀ।
ਪਹਿਲਾਂ ਦਾ ਵੇਟ ਕਰਿਆ ਸੀ ਵੀ ਇਹਦੇ 'ਚ ਕਿੰਨਾ,
ਪਹਿਲਾਂ ਇਹ 'ਚ 70 ਕਿਲੋ weight ਸੀਗਾ ਬੱਟੇ 'ਚ ਹੀ ਸਿਰਫ,
ਤੇ ਬਾਅਦ ਚ ਜੋ ਤੁਸੀਂ ਸਾਰਾ ਕੁਝ ਪਾਤਾ ਫਿਰ 2.5 ਕੁਇੰਟਲ ਇਹਦੇ 'ਚ ਵੀ ਕਰਿਆ।
ਉਦੋਂ ਫਿਰ 2.5 ਕੁਆਂਟਲ ਬਣ ਗਏ। ਹਾਂਜੀ, ਇਹਦੇ 'ਚ ਵੀ ਕੀਤਾ ਹੋਇਆ ਸੇਮ।
ਹੂੰ
ਆਹ ਵਧੀਆ ਯਾਰ ਤੁਸੀਂ ਗੱਲ ਦੱਸਤੀ, ਮੈਂ ਵੀ ਕਰੂੰਗਾ। ਜਿਹੜੇ ਵੀਰਾਂ ਨੂੰ ਹੋਰਾਂ ਨੂੰ ਵੀ ਪਤਾ ਲੱਗਦਾ ਉਹ ਵੀ ਕਰ ਲਿਓ।
ਇਹ ਅਸੀਂ ਜਦੋਂ ਅਸੀਂ ਇਹ ਹਜੇ ਦਿਮਾਗ 'ਚ ਸੀਗਾ ਸਾਡੇ ਆਈਡੀਆ, ਤੇ ਉਹ ਤੋਂ ਬਾਅਦ ਪਹਿਲਾਂ ਅਸੀਂ ਇੱਥੇ ਆਪਣੇ ਸਵੱਦੀ ਆ ਵਰਕਸ਼ਾਪ ਤੇ ਉੱਥੇ ਗਏ ਸੀਗੇ, ਉਹ ਸਾਡਾ ਆੜੀ ਆ ਕਰਮਜੀਤ।
ਹਾਂਜੀ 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 ਹਾਂਜੀ।
ਉਹ ਅਸੀਂ ਪਹਿਲਾਂ ਦਿਮਾਗ ਇਹ ਸੋਚੀ ਗਏ ਦਿਮਾਗ 'ਚ ਵੀ ਆਪਾਂ ਐਂ ਕਰਦੇ ਹਾਂ ਵੀ ਉੱਥੋਂ ਪਲੇਟਾਂ ਲੈ ਆਉਂਦੇ ਹਾਂ, ਕਟਿੰਗ ਕਰਾ ਕੇ ਲੈ ਆਉਂਦੇ ਹਾਂ, ਵੀ ਸਾਈਡ 'ਤੇ ਇੱਥੇ ਟੰਗ ਦਾਂਗੇ, ਵੀ ਇੱਧਰ ਨੂੰ ਟੰਗਤੀ ਜਾਂ ਉੱਧਰ ਨੂੰ ਟੰਗਤੀ, ਉਵੇਂ ਕਰਨ ਲੱਗ ਗਏ ਵੀ ਭਾਰ ਪਾ ਲਈਏ ਜਿਵੇਂ ਮਰਜ਼ੀ ਪਾਈਏ।
ਹੂੰ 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 ਹੂੰ। ਹਾਂ ਵੀ ਕੋਈ ਜੁਗਾੜਬਾਜੀ ਕੁਛ ਵੀ ਕਰ ਲਈਏ।
ਹੂੰ
ਹਾਂਜੀ, ਤੇ ਉਹ ਤੋਂ ਬਾਅਦ ਜਾਣੀ ਕਿ ਫਿਰ ਉਹਦਾ ਡੈਡੀ ਆਇਆ
ਹੂੰ ਹੂੰ।
ਆੜੀ ਦਾ ਹੀ, ਤੇ ਉਹ ਕਹਿੰਦਾ ਤੁਸੀਂ ਕੁਛ ਨਾ ਕਰੋ, ਇਹਦਾ ਆਹ ਕੱਢ ਲਓ, ਇਹਨੂੰ ਆਹ ਵੱਢ ਕੇ ਇਹਦੇ ਵਿੱਚ ਠੋਸ ਲੋਹਾ ਪਾ ਲਓ, ਓਨੇ 'ਚ ਹੀ ਭਾਰ ਬਣ ਜਾਣਾ।
ਹਾਂਜੀ। ਠੀਕ ਹੈ ਜੀ।
ਉਹ ਜਦੋਂ ਇਹ ਕੱਢਿਆ ਸੀ ਅਸੀਂ ਜੋਖਿਆ ਵਾ, ਇਹ ਜਾਣੀ ਕਿ 70 ਕਿਲੋ ਦਾ ਨਿਕਲਿਆ ਪੂਰਾ।
ਹੂੰ। ਠੀਕ ਆ ਵੀਰੇ।
ਇਹਨੂੰ ਵੱਢ ਕੇ ਜਦੋਂ ਅਸੀਂ ਲੋਹਾ ਠੋਸ ਪਾਇਆ, ਪਿੱਛੇ ਇੰਚੀ ਦੀ ਪਲੇਟ ਲਾਤੀ, ਵੈਲਡਿੰਗ ਕਰਤੀ, ਥੱਲੇ ਇੰਚੀ ਦੀ ਪਲੇਟ ਵੈਲਡਿੰਗ ਕਰਤੀ ਵੀ ਥੱਲੇ ਭਾਰ ਨਾਲ ਥੱਲੇ ਨਾ ਡਿੱਗ ਪਏ ਲੋਹਾ।
ਹੂੰ। ਹਾਂ ਵੀ ਉਹ ਹਾਂ ਲਿਫੇ ਨਾ।
ਹਾਂਜੀ,
ਹੂੰ।
ਹੂੰ।
ਤੇ ਜਾਣੀ ਕਿ ਇਹਦਾ ਪੂਰਾ 2.5 ਕੁਆਂਟਲ weight ਹੋ ਗਿਆ ਸੀਗਾ। ਹੁਣ ਜਾਣੀ ਕਿ ਸਾਡੇ
ਜਿਹੜਾ ਤੁਸੀਂ ਵੀਰੇ ਠੋਸ ਲੋਹਾ ਤਾਂ ਮਿਲ ਵੀ ਕਬਾੜ ਚੋਂ ਗਿਆ ਹੋਣਾ ਕੁਛ ਵੀ ਕਿ ਨਹੀਂ?
ਨਹੀਂ, ਅਸੀਂ ਲੁਧਿਆਣਿਓਂ ਲੈ ਕੇ ਆਉਂਦਾ ਜੀ ਕਿੱਲੋ।
ਅੱਛਾ, ਤੁਸੀਂ ਉਹ ਵੀ ਠੋਸ ਹੀ ਲੈ ਕੇ ਆਏ ਸੀ।
ਹਾਂਜੀ,
ਹਾਂਜੀ ਹਾਂਜੀ।
ਠੀਕ ਆ ਵੀਰੇ।
ਹੁਣ ਜਾਣੀ ਕਿ ਐਂ ਨਹੀਂ ਹੈਗਾ ਵੀ ਮੂਹਰੇ ਉੱਠ ਖੜੂਗਾ ਇਹ।
ਇਦੋਂ ਵੱਧ ਕਿੰਨਾ ਤੁਸੀਂ ਪਾਇਆ ਇਹਦੇ ਚ? ਇਦੋਂ ਵੱਧ ਪੈ ਸਕਦਾ ਕਿ ਨਹੀਂ?
ਨਹੀਂ, ਇਹ ਤੋਂ ਵੱਧ ਨਹੀਂ ਪੈ ਸਕਦਾ।
ਇਦੋਂ ਵੱਧ ਨਹੀਂ ਪੈ ਸਕਦਾ।
ਹੂੰ ਹੂੰ
ਕਹਿਣ ਦਾ ਮਤਲਬ ਤੁਸੀਂ ਕਿੰਨੇ ਕਿੰਨੇ ਕੁਇੰਟਲ ਹੋਣ ਕਿਹਾ ਹੈ?
ਇਹ 2.5 ਕੁਆਂਟਲ ਹੋ ਗਿਆ ਜੀ ਇਹ 'ਚ ਇਕੱਲੇ 'ਚ ਹੀ।
2.5 ਕੁਇੰਟਲ ਹੋ ਗਿਆ।
ਇਹ 'ਚ
ਠੀਕ ਆ।
ਹੂੰ।
ਕੁਆਂਟਲ ਦਾ ਮੰਨ ਲਓ, ਇਹ ਮੰਨ ਲਓ ਸਾਰਾ ਮੂਹਰੇ ਬੰਪਰ ਹੋ ਗਿਆ, ਪਲੇਟਾਂ ਹੋ ਗਈਆਂ ਜਿੱਥੇ
2.5 ਦਾ
ਆਹ ਵੀ ਪਲੇਟ ਚੇਂਜ ਕੀਤੀ ਸੀ।
ਆਹ ਵੀ ਪਲੇਟ ਅਸੀਂ ਚੇਂਜ ਕੀਤੀ ਹੈ, ਮੋਟੀ ਲਵਾਈ ਆ ਇਹ, ਕਿਉਂਕਿ ਜਦੋਂ ਟੋਚਨ ਪੈਂਦਾ ਸੀਗਾ ਟਰੈਕਟਰ ਨੂੰ, ਜਦੋਂ ਖੋਬਦੇ ਆ ਟਰੈਕਟਰ।
ਹੂੰ ਹੂੰ।
ਆਹ ਦਿਖਾਇਆ ਇਹਨਾਂ ਨੇ, ਆਹ ਵਾਲੀ।
ਉਦੋਂ ਥੱਲਿਓਂ ਚੱਕ ਦਿੰਦਾ ਸੀਗਾ ਜੀ।
ਇਹ ਅਸੀਂ ਇੰਚੀ ਦੀ ਨਾਲ ਲਵਾਈ ਆ ਕਹਿ ਕੇ ਵੀ ਜਦੋਂ ਟੋਚਨ ਪੈਂਦੇ ਸੀ ਨਾ ਟਰੈਕਟਰਾਂ ਨੂੰ, ਇਹ ਥੱਲੇ ਬੰਪਰ ਮੂਹਰੇ ਖਿੱਚਿਆ ਜਾਂਦਾ।
ਹੂੰ ਹੂੰ ਆਪਣੇ ਨਾਲ ਖਿੱਚਿਆ ਗਿਆ ਸੀ ਇੱਥੋਂ।
ਹਾਂਜੀ, ਇਹ ਫਿਰ ਅਸੀਂ ਪਲੇਟ ਮੋਟੀ ਲਵਾਈ ਆ ਵੀ ਖਿੱਚ ਨਾ ਹੋਵੇ।
ਹੂੰ
ਤੁਸੀਂ ਨਾ ਗੱਲ ਤਾਂ ਕਰੀ ਬੰਪਰ ਦੀ ਹਨਾ,
ਹਾਂਜੀ
ਹੂੰ
ਆਪਾਂ ਦੂਜੀ ਗੱਲ ਤੇ ਵੀ ਆ ਜਾਂਦੇ ਹਾਂ। ਕਈ ਵੀਰ ਆਪਾਂ ਨੂੰ ਕਮੈਂਟਾਂ 'ਚ ਕਹਿੰਦੇ ਵੀ ਆ, ਦੱਸਦੇ ਵੀ ਆ, ਪੁੱਛਦੇ ਵੀ ਆ।
ਹੂੰ।
ਤੁਸੀਂ ਜਿਵੇਂ ਕਿਹਾ ਵੀ John Deere ਹਲਕਾ ਵਾ,
ਹਾਂਜੀ।
ਹਾਂਜੀ
ਲੱਗਦਾ ਤੁਹਾਨੂੰ ਕਿਸੇ ਪਾਸਿਓਂ ਵੀ ਇਹਦੀ ਕੋਈ ਸ਼ੇਪ ਜਾਂ ਕੋਈ ਇੰਜਣ ਜਾਂ ਕੁਝ ਹਲਕਾ?
ਮੂਹਰਿਓਂ ਹਲਕੇ ਆ
ਮੂਹਰਿਓਂ ਹਲਕੇ ਆ ਵੀ।
ਹਾਂਜੀ।
ਇੰਜਣ, ਕਿਉਂਕਿ ਨਿੱਕਾ ਰਹਿ ਜਾਂਦਾ।
ਹਾਂ, ਲੰਬਾਈ ਘੱਟ ਆ।
ਇਹ ਵੀ ਹੋ ਸਕਦਾ ਵੀ ਇੰਜਣ ਨਿੱਕਾ ਕਰਕੇ ਲੰਬਾਈ ਘੱਟ ਆ,
ਹਾਂ, ਟੈਂਕੀ ਮਗਰ ਆ ਜਾਂਦੀ ਆ,
ਇੱਕ ਟੈਂਕੀ ਮਗਰ ਆ ਜਾਂਦੀ ਆ। ਹੂੰ।
ਤੇ ਲੰਬਾਈ ਘੱਟ ਕਰਕੇ ਵੀ ਇਹਦਾ ਐਂ ਆ ਵੀ ਮੂਹਰੇ ਹਲਕੇ ਰਹਿੰਦੇ ਆ ਜਿਵੇਂ।
ਮੂਹਰੇ ਉੱਠਦਾ।
ਹਾਂਜੀ, ਜਿਵੇਂ ਆਪਣਾ ਰਿਵਰਸੀਬਲ ਪਲਾਓ ਆ ਤਿੰਨ, ਉਹ ਤੇ ਜਾਣੀ ਕਿ ਮੂਹਰੇ ਥੱਲੇ ਨਹੀਂ ਸੀ ਲੱਗਦਾ ਇਹ ਜਦੋਂ ਲੈ ਕੇ ਆਏ।
ਹੂੰ ਹੂੰ ਜਦੋਂ ਉਹਨੂੰ ਘੁਮਾਉਂਦੇ ਨੇ ਵੈਸੇ ਹੀ ਐਂ ਕਰਦਾ ਨਾ।
ਹਾਂਜੀ, ਤਾਂ ਕਰਕੇ ਫਿਰ ਇਹ ਰੱਖਿਆ ਸੀ ਭਾਰ।
ਹਾਂਜੀ ਹਾਂਜੀ।
ਹੁਣ ਜਾਣੀ ਕਿ ਜਮਾ ਹੀ ਨਹੀਂ ਹਿਲਦਾ। ਇੱਕ ਸਾਡੇ ਕੋਲ ਵੱਡੀਆਂ ਟਰਾਲੀਆਂ ਕਰਕੇ ਜਦੋਂ ਟਰਾਲੀ ਭਰ ਜਾਂਦੀ ਸੀਗੀ, ਜਿਵੇਂ ਆਲੂਆਂ ਦੀ ਜਾਂ ਮੱਕੀ ਦੀ ਭਰਦੀ ਆ,
ਠੀਕ, ਹਾਂਜੀ,
ਮੱਕੀ ਵੇਲੇ ਬਾਹਲਾ ਔਖਾ ਕਰਦਾ ਸੀਗਾ।
ਜਾਣੀ ਕਿ ਫੇਰ ਤਾਂ ਇਹ ਥੱਲੇ ਨਹੀਂ ਸੀ ਲੱਗਦਾ ਹੁੰਦਾ।
ਹੂੰ
ਠੀਕ ਹੈ ਵੀਰੇ।
ਹਾਂ, ਜਾਣੀ ਫਿਰ ਇਹਨਾਂ ਦੋਨਾਂ 'ਚ ਤਰ੍ਹਾਂ ਪਵਾਤਾ, ਪਰ ਉਹ 'ਚ ਅਸੀਂ 50-50 ਡੀ 'ਚ ਪਵਾਉਣਾ ਵਾ।
ਆਹ ਵਾਲੇ ਵੇਟਾਂ ਦਾ ਬਹੁਤ ਕਰੇਜ਼ ਚੱਲਦਾ ਹਨਾ ਵੀਰੇ ਹੁਣ, ਇਹਨਾਂ ਦਾ ਬਹੁਤ ਸ਼ੌਂਕ ਨਾਲ ਹੁਣ ਵੀਰ ਇਹਨਾਂ ਦਾ ਫਾਇਦਾ ਕਿ ਨਹੀਂ ਦੂਸਰਿਆਂ ਦਾ ਫਾਇਦਾ?
ਹਾਂਜੀ, ਫਾਇਦਾ ਉਹਨਾਂ ਦੇ ਵੀ ਇਹ ਬਸ ਲੁੱਕ ਵਾਈਜ਼ ਸੋਹਣੇ ਲੱਗਦੇ ਆ,
ਇਹ ਲੁੱਕ ਵਾਈਜ਼ ਸੋਹਣੇ ਲੱਗਦੇ ਆ।
ਹੂੰ
ਲੁੱਕ ਵਾਈਜ਼ ਸੋਹਣੇ ਲੱਗਦੇ।
ਉੱਦਾਂ ਆਪਾਂ ਇਹਨਾਂ ਦੀ ਚਲੋ ਬੁਰਾਈ ਤਾਂ ਨਹੀਂ ਕਰਨੀ, ਇਹ ਵੀ ਵੀਰ ਸ਼ੌਂਕ ਨਾਲ ਕੰਮ ਕਰਦੇ ਆ।
ਹੂੰ। ਹਾਂਜੀ
ਸਸਤੇ ਕਿਹੜੇ ਪੈਂਦੇ ਆ, ਇਹ ਵਾਲੇ ਆ ਕਿ ਦੂਸਰੇ?
ਸਸਤੇ ਤਾਂ ਦੂਸਰੇ ਹੀ ਪੈਂਦੇ ਜੀ।
ਦੂਸਰੇ ਹੀ ਪੈ ਜਾਂਦੇ ਆ ਜੀ, ਬਾਹਲਾ ਫਰਕ ਨਹੀਂ ਹੈਗਾ ਜੀ, ਥੋੜ੍ਹਾ ਹੀ ਫਰਕ ਆ।
ਓਰੀਜਨਲ ਥੋੜਾ ਹੀ ਆ, ਤਕਰੀਬਨ ਸੇਮ ਜਿਹਾ ਕੰਮ ਲਾ ਲਓ।
ਹਾਂਜੀ
ਹਾਂਜੀ ਹਾਂਜੀ। 5-7 ਹਜ਼ਾਰ ਦਾ ਬਸ ਇੱਧਰ ਉੱਧਰ ਹੋ ਜਾਂਦਾ।
ਹਾਂਜੀ
ਠੀਕ ਆ ਵੀਰੇ, ਠੀਕ ਆ। ਚਲੋ ਆਜੋ, ਅੱਜ ਆਪਣਾ ਹੌਲਨ ਵੀ ਤੁਹਾਨੂੰ ਵਿੱਚ ਹੀ ਦਿਖਾ ਦੇਣਾ। ਜ਼ਿਆਦਾ ਧਿਆਨ ਆਪਣਾ John Deere ਵਾਲੀ ਹੋ ਗਿਆ, ਫਿਰ ਮੇਰੇ ਵੀਰਾਂ ਨੇ ਮੈਨੂੰ ਕਹਿਣਾ ਮੇਰਾ ਪੇਜ ਵੈਸੇ ਹੀ ਇਸ ਗੱਲ ਤੋਂ ਨਾ ਬੜਾ ਉਹ ਆ, ਕਿਉਂਕਿ ਆਪਣੇ ਕੋਲੇ John Deere ਆ, ਸਾਰਿਆਂ ਨੂੰ ਇਦਾਂ ਲੱਗਦਾ ਵੀ ਇਹ John Deere ਨੂੰ ਜ਼ਿਆਦਾ ਉਹ ਕਰਦਾ।
ਹੂੰ।
ਇਹ ਵੀਰੇ ਕਦੋਂ ਲਿਆ ਸੀਗਾ?
ਇਹ 2022 ਦੇ 9ਵੇਂ ਮਹੀਨੇ ਚ ਆਇਆ ਹੋਇਆ ਜੀ। 22 ਦੇ।
2022 ਦੇ 9ਵੇਂ ਮਹੀਨੇ।
ਹਾਂਜੀ ਹਾਂਜੀ।
ਇਹ ਵੀਰ ਨਾ ਮੈਨੂੰ ਕੱਲ ਮਿਲਿਆ ਸੀ ਏਜੰਸੀ, ਜਿੱਥੋਂ ਵੀਰ ਨਾਲ ਮੇਰੀ ਮਤਲਬ ਜਾਣ ਪਛਾਣ ਲਾ ਲਓ, ਪਿਆਰ ਲਾ ਲਓ, ਤੇ ਮੈਂ ਵੀਰ ਕੋਲੇ ਅੱਜ ਆਣ ਵੱਜਿਆ।
ਹੂੰ। ਹਾਂ
ਤੇ ਇਹ ਵੀਰੇ ਬਿਨਾਂ ਡਕਸ਼ਨਾਂ ਤੋਂ ਆ ਹਨਾ,
ਹਾਂਜੀ ਹਾਂਜੀ, ਸਿੱਧੀਆਂ ਟਿਊਬਾਂ ਵਾਲਾ ਇਹ।
ਇਹ ਸਿੱਧੀਆਂ ਟਿਊਬਾਂ ਵਾਲਾ ਹਨਾ, ਨਾ ਦਿਖਾ ਵੀ ਦਿੰਨੇ ਆ।
ਹਾਂਜੀ ਹਾਂਜੀ।
ਆ ਜਾਓ ਵੀਰੇ ਤੁਸੀਂ ਵੀ। ਇਹ ਆਪਾਂ ਕੱਲ ਵੀ ਵੀਰੇ ਗੱਲ ਕਰੀ ਸੀ ਵੀ ਉਦੋਂ ਆਉਂਦੇ ਨਹੀਂ ਸੀ ਜਾਂ ਮਤਲਬ ਮਾਡਲ ਹੀ ਇਹ ਪਸੰਦ ਸੀਗਾ?
ਨਹੀਂ, ਟੂ ਵੀਲ ਤਾਂ ਆਉਂਦੇ ਸੀਗੇ ਜੀ ਸਿੱਧੀਆਂ ਟਿਊਬਾਂ ਵਾਲੇ, ਤੇ ਜਦੋਂ ਫਿਰ ਆਪਾਂ ਫੋਰ ਵੀਲ ਦੇਖਿਆ, ਫਿਰ ਉਦੋਂ ਫਿਰ ਆਪਣੀ ਗਰਾਰੀ ਅੜ ਗਈ ਵੀ ਫੋਰ ਵੀਲ ਲੈਣਾ ਹੀ ਲੈਣਾ ਸਿੱਧੀਆਂ ਟਿਊਬਾਂ ਵਾਲਾ।
ਹਾਂਜੀ,
ਹਾਂਜੀ
ਠੀਕ ਹੈ। ਇਹਨੂੰ 2022 ਚ ਤੁਸੀਂ ਕਿਹਾ, ਹੁਣ 24 ਚੱਲਦਾ, ਕਿਵੇਂ ਲੱਗਦਾ ਇਹਦਾ ਚਲਾਵਾ ਚਲੂਵਾ
ਹਾਂਜੀ ਹਾਂਜੀ, 22 ਚ। ਹਾਂਜੀ, 24 ਚੱਲਦਾ। ਚਲਾਵਾ ਬਹੁਤ ਵਧੀਆ ਜੀ। ਪਹਿਲਾਂ ਥੋੜ੍ਹਾ ਜਿਹਾ ਸੀਗਾ ਚੱਕਰ, ਫਿਰ ਉਹ ਏਜੰਸੀ ਵਾਲਿਆਂ ਨੇ ਕਰਤਾ ਸੀਗਾ ਮਾੜਾ ਮੋਟਾ ਪੰਪ ਦੀ ਖਰਾਬੀ ਜੀ ਸੀ।
ਪੰਪ ਦਾ?
ਹਾਂਜੀ, ਫਿਰ ਉਹਨਾਂ ਨੇ ਉੱਥੇ ਹੀ ਭੇਜਤਾ ਸੀਗਾ, ਯਾਨੀ ਕਿ ਕੁਛ ਨਹੀਂ, ਗਾਰੰਟੀ ਦੇ ਵਿੱਚ ਉਵੇਂ ਹੀ ਰਿਹਾ।
ਠੀਕ ਹੈ, ਵੀ ਕੋਈ ਪੈਸਾ ਨਹੀਂ ਲੱਗਿਆ।
ਹਾਂਜੀ ਹਾਂਜੀ, ਕੋਈ ਪੈਸਾ ਨਹੀਂ ਲੱਗਿਆ, ਗਾਰੰਟੀ ਦੇ ਵਿੱਚ ਸੀਗਾ। ਉਹ ਉਹਨਾਂ ਨੇ ਉੱਥੇ ਲੁਧਿਆਣੇ ਭੇਜ ਕੇ ਸੈੱਟ ਕਰਾਤਾ।
ਯਾਰ ਵੀਰੇ ਤੁਸੀਂ ਵੀ ਆ ਜਾਓ। ਇੱਕ ਮੇਰਾ ਨਾ ਹਰ ਇੱਕ ਵੀਡੀਓ 'ਚ ਸਵਾਲ ਹੁੰਦਾ, ਸ਼ਾਇਦ ਤੁਸੀਂ ਮੇਰੀਆਂ ਵੀਡੀਓ ਦੇਖੀਆਂ ਵੀ ਹੋਣ,
ਹਾਂਜੀ।
ਹੂੰ
ਕੰਪਨੀ ਵਾਲੇ ਗੱਲ ਸੁਣਦੇ ਆ?
ਕੰਪਨੀ ਵਾਲੇ ਸੁਣਦੇ ਆ ਜੀ ਪੂਰੀ।
ਸੁਣਦੇ ਆ ਤੁਹਾਡੀ ਹਾਲੈਂਡ ਵਾਲੇ?
ਹਾਂਜੀ ਹਾਂਜੀ, ਪੂਰੀ ਸੁਣਦੇ ਜੀ।
ਸ਼ਰਮ ਕਰ ਲਓ, ਮੈਂ ਜਿਨ੍ਹਾਂ ਨੂੰ ਕਹਿੰਦਾ ਪਿਆ,
ਹੂੰ।
ਤੁਸੀਂ ਵੀ ਸੁਣ ਲਓ। ਬਹੁਤ ਯਾਰ ਮੈਨੂੰ ਕਿਸੇ ਨੇ ਖੱਜਲ ਕਰਿਆ।
ਕਈ ਨਜਾਇਜ਼ ਹੀ ਜਾ ਕੇ ਫਿਰ ਧੱਕਾ ਕਰਦੇ ਏਜੰਸੀ ਵਾਲੇ, ਫਿਰ ਉੱਥੇ ਫਿਰ ਗੱਲ ਹੋਰ ਹੋ ਜਾਂਦੀ ਹੈ।
ਨਹੀਂ, ਆਪਾਂ ਤਾਂ ਨਜਾਇਜ਼ ਕਰਦੇ ਨਹੀਂ, ਤੂੰ ਮੇਰੀਆਂ ਵੀਡੀਓ ਦੇਖੀ, ਤੈਨੂੰ ਪਤਾ ਲੱਗ ਜੂਗਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਟਾਇਰ ਇਹ ਕਿੰਨੇ ਦੇ ਪਏ ਵੀਰੇ?
ਇਹ 60,000 ਦੇ ਪਏ ਆ ਜੀ ਪਿਛਲੇ।
ਪਿਛਲੇ ਦੋਨੇ?
ਹਾਂਜੀ ਹਾਂਜੀ, ਪਿਛਲੇ ਦੋਨੇ।
ਇਹ 14 ਦੇ ਆ ਨਾ?
ਹਾਂਜੀ ਹਾਂਜੀ, 14 9 28 ਦੇ ਆ।
14 ਨਾਲ। ਹੁਣ ਜ਼ਿਆਦਾ ਮਤਲਬ ਇਹਨਾਂ ਦਾ ਹੀ ਕਰੇਜ਼ ਚੱਲਦਾ ਪਿਆ ਹਨਾ।
ਹਾਂਜੀ ਹਾਂਜੀ, ਅਲਾਇੰਸ ਕੰਪਨੀ ਦੇ।
ਇਹ ਵੀਰੇ ਪੂਰੇ ਰੇਡੀਅਲ ਆ ਜਾਂਦੇ ਆ, ਸੈਮੀ ਰੇਡੀਅਲ ਆ?
ਇਹ ਸੈਮੀ ਰੇਡੀਅਲ ਹੈ ਜੀ।
ਵੀ ਫੁੱਲ ਰੇਡੀਅਲ ਨਹੀਂ ਹੈਗੇ।
ਹਾਂਜੀ ਹਾਂਜੀ। ਇਹ ਹੁਣ
ਅਲਾਇੰਸ ਦੇ ਵਿੱਚ ਆਉਂਦੇ ਆ ਉਦਾਂ ਫੁੱਲ ਰੇਡੀਅਲ?
ਨਹੀਂ, ਅਲਾਇੰਸ ਦੇ ਵਿੱਚ ਨਹੀਂ ਆਉਂਦੇ, BKT ਦਿੰਦੀ ਹੈ ਇਕੱਲੀ।
BKT ਦੇ ਨੇ।
ਹਾਂਜੀ ਹਾਂਜੀ।
ਠੀਕ ਆ ਵੀਰੇ, ਠੀਕ ਆ। ਇਹਦਾ ਇਹਨਾਂ ਵੀਰੇ ਦੂਜੇ ਟਰੈਕਟਰਾਂ ਦਾ ਵੀ ਤੁਸੀਂ ਵੀ ਦੱਸ ਦਿਓ ਜਿੰਨੇ ਤੁਸੀਂ ਚਲਾ ਲਏ ਆ। ਆਪਾਂ ਟਰੈਕਟਰਾਂ ਦੇ ਵਿਚਾਲੇ ਹੀ ਆ ਜਾਓ, ਖੜਦੇ ਆ, ਸਾਰੇ ਟਰੈਕਟਰ ਆ ਜਾਣਗੇ।
ਹੂੰ। ਹਾਂਜੀ।
ਕਿਸੇ ਦਾ ਕੋਈ ਮੇਜਰ ਪੁਆਇੰਟ ਪਿਆ ਹੋਵੇ, ਕੋਈ ਚੀਜ਼ ਮਤਲਬ ਕੋਈ ਖਰਾਬ ਹੋਈ ਹੋਵੇ, ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਅੱਜ ਤੱਕ ਆਈ ਹੋਵੇ, ਵੀ ਕਹਿਣ ਦਾ ਮਤਲਬ ਇਹ ਆ ਬੰਦਾ ਦੁਖੀ ਹੋਇਆ ਹੋਵੇ ਵੀ ਯਾਰ ਇਸ ਚੀਜ਼ ਤੋਂ ਅਸੀਂ ਬੜੇ ਦੁਖੀ ਆ।
ਨਹੀਂ, ਹੋਲੈਂਡ John Deere ਲੈ ਕੇ ਤਾਂ ਜੀ ਕੋਈ ਦੁਖੀ ਹੋਇਆ ਹੀ ਨਹੀਂ ਮੈਨੂੰ ਲੱਗਦਾ ਜੀ।
<laughs> ਨਹੀਂ, ਫਿਰ ਵੀ ਕੋਈ ਦਿਮਾਗ 'ਚ ਹੁੰਦੀ ਨਾ ਗੱਲ, ਯਾਰ ਸਾਨੂੰ ਆਹ ਮਾਈਨਸ ਪੁਆਇੰਟ ਆ ਯਾਰ ਵੀ ਇੱਥੋਂ ਸਾਡੀ ਗੱਲ ਜੀ ਰਹਿੰਦੀ
ਨਹੀਂ, ਇਦਾਂ ਦੀ ਤਾਂ ਕੋਈ ਦਿੱਕਤ ਨਹੀਂ।
ਨਹੀਂ, ਸੀਜ਼ਨ ਦੇ ਵਿੱਚ ਨਹੀਂ ਕੋਈ ਖਰਾਬੀ ਕੀਤੀ, ਊਂ ਮਾੜਾ ਮੋਟਾ ਕਿਤੇ ਲੀਕੇਜ ਹੋ ਗਈ ਜਾਂ ਕੋਈ ਜੈਨ ਲੀਕ ਹੋ ਗਿਆ ਵੀ ਉਹ ਕਰਾ ਏਜੰਸੀ ਚੋਂ ਕਰਾ ਲਿਆਉਂਦੇ ਆ, ਉਹ ਉਹਦੀ ਬਸ ਘੰਟੇ ਦੇ ਵਿੱਚ ਕਰਕੇ
ਆ।
ਇਹਨਾਂ ਦੇ ਤਾਂ ਜੈਨ ਵੀ ਹੈ ਨਹੀਂ ਗੇ।
ਤੋਰ ਦਿੰਦੇ। ਇਹ ਬੋਸ਼ ਹੀ ਆ ਸਾਰੇ।
ਹਾਂ, ਉਹਨਾਂ ਦੇ ਜੈਨ ਹੈ ਨਹੀਂ। ਹਾਂ
ਇਹਦਾ ਬ੍ਰਾਂਡ ਹੀ ਬਾਹਲਾ ਤਕੜਾ ਬਾਈ। ਇਹ ਤਾਂ ਥਾਪੀ ਦੇ ਕੇ ਛੱਡਦੀ, ਉੱਡੇ ਹੀ ਜਾਂਦਾ, ਪਿੱਛੇ ਤਾਂ ਮੁੜਦਾ ਨਹੀਂ, ਫਤਿਹ ਕਰਕੇ ਹੀ ਮੁੜਦਾ।
ਚਲੋ, ਆਪਣੇ ਆਪਣੇ ਪੰਜਾਬ ਇੰਡੀਆ 'ਚ ਦੋ ਬ੍ਰਾਂਡ ਹੀ ਆ, ਹਾਲੈਂਡ ਤੇ John Deere ਜਿਹੜੇ ਇੰਟਰਨੈਸ਼ਨਲ ਆ ਨਾ।
ਹਾਂਜੀ ਹਾਂਜੀ ਹਾਂਜੀ। ਹੂੰ,
ਤੇ ਚਲੋ ਜ਼ਿਆਦਾ ਕਰੇਜ਼ ਵੀ ਹੁਣ ਸਾਰਿਆਂ ਦਾ ਹੀ ਚੱਲਦਾ, ਪਰ ਭਾਈ ਮੈਂ ਤਾਂ ਸਾਰਿਆਂ ਨੂੰ ਹੀ ਕਹਿਣਾ
ਹਾਂਜੀ
ਨਹੀਂ ਨਹੀਂ, ਵਧੀਆ ਸਾਰੇ ਹੀ ਆ ਜੀ,
ਸਾਰੇ ਵਧੀਆ ਵਾ, ਸਾਰੇ ਵਧੀਆ, ਕੋਈ ਨਹੀਂ
ਹਾਂਜੀ, ਸਾਰੇ ਵਧੀਆ।
ਵਧੀਆ ਸਾਰੇ ਹੀ ਆ।
ਮਾੜਾ, ਕਿਉਂਕਿ ਕੰਪਨੀ, ਹਾਂ
ਇਹ ਜਾਣੀ ਕਿ ਆਪਦੀ ਆਪਦੀ ਪਸੰਦ ਹੁੰਦੀ ਹੈ।
ਪਸੰਦ ਤਾਂ
ਕੰਪਨੀ ਚੀਜ਼ ਬਣਾਉਂਦੀ ਆ, ਕੋਈ ਸੋਚ ਸਮਝ ਕੇ ਹੀ ਬਣਾਉਂਦੀ ਆ।
ਹਾਂਜੀ, ਸਹੀ ਗੱਲ। ਹੁਣ ਆਪਣੇ ਕੋਲ ਸਵਰਾਜ ਵੀ ਹੈਗਾ ਵਾ, ਸਟੈਂਡਰਡ
ਹਾਂਜੀ।
ਠੀਕ ਹੈ ਜੀ।
ਵੀ ਹੈਗਾ।
ਤੁਸੀਂ ਜ਼ਿਆਦਾ ਫਿਰ ਕਿਹਨੂੰ ਚਲਾਉਂਦੇ ਹੋ?
ਅਸੀਂ ਤਾਂ ਜਾਣੀ ਕਿ ਸਵਰਾਜ ਵੀ ਚਲਾ ਲਏ। ਸਵਰਾਜ ਜਾਣੀ ਕਿ ਆਇਆ ਸਾਡਾ 2012 ਮਾਡਲ ਕਰਕੇ ਨਾ ਅਸੀਂ ਉਹਨੂੰ ਘੱਟ ਵੱਧ ਹੀ ਚਲਾਉਂਦੇ ਹਾਂ, ਜਿਵੇਂ ਜ਼ੋਰ ਵਾਲੇ ਕੰਮ ਤੇ ਨਹੀਂ ਚਲਾਉਂਦੇ।
ਪਰ ਯਾਰ ਸਵਰਾਜ ਦੀ ਵੀ ਆਪਾਂ ਸਿਫਤ ਕਰਦੇ ਆ, ਸਰਦਾਰੀ ਰਹੀ ਉਹ ਅੱਜ ਵੀ ਉਵੇਂ ਹੀ ਚੱਲ ਰਿਹਾ।
ਹਾਂਜੀ, ਪੂਰੀ ਪੂਰੀ ਉਵੇਂ ਹੀ ਚੱਲਦਾ।
ਉਹ ਜਿਹੜੀ ਪੀਕ ਤੇ ਚੱਲਦਾ ਸੀ ਨਾ, ਉਹਦਾ ਗ੍ਰਾਫ ਡਾਊਨ ਨਹੀਂ ਹੋਇਆ।
ਹਾਂਜੀ, ਸਹੀ ਗੱਲ ਹੈ।
ਕਿੰਨੇ ਟਰੈਕਟਰ ਆਏ ਆ, ਕਿੰਨੇ ਗਏ, ਕੀ ਸਿਸਟਮ ਆਇਆ।
ਹਾਂਜੀ,
ਜਿਹੜੇ ਸਮਿਆਂ 'ਚ ਸਵਰਾਜ ਧੱਕ ਪਾ ਗਿਆ, ਮੈਂ ਉਦੋਂ ਆ ਹੈ ਨਹੀਂ ਸੀ, ਉਦੋਂ ਹੈ ਨਹੀਂ ਸੀ ਹਨਾ।
ਉਦੋਂ ਹੈ ਨਹੀਂ ਸੀਗੇ ਜੀ। ਹਾਂਜੀ ਹਾਂਜੀ,
ਵੀ ਉਹਨਾਂ ਸਮਿਆਂ 'ਚ ਉਹ ਪੂਰੀ ਗੱਲਬਾਤ ਆਪਦੀ ਬਣਾ ਕੇ ਰੱਖੀ ਉਹਨੇ।
ਪੂਰੀ। ਹਾਂਜੀ ਹਾਂਜੀ।
ਇਹਦੇ ਵੀਰੇ ਨਾਲ ਬੰਪਰ ਬੰਪਰ ਮਿਲਿਆ ਸੀ ਕਿ ਨਹੀਂ?
ਨਹੀਂ, ਇਹ ਤਾਂ ਜੀ ਬਿਨਾਂ ਬੰਪਰ ਤੋਂ, ਬਿਨਾਂ ਬੇਟਾਂ ਤੋਂ ਕੁਛ ਨਹੀਂ ਦਿੱਤਾ ਸੀ ਉਹਨਾਂ ਨੇ।
ਇਹਦੇ ਨਾਲ ਛਤਰੀ ਵੀ ਨਹੀਂ ਆਈ ਸੀ? ਛਤਰੀ ਦੂਸਰੀ।
ਨਹੀਂ, ਛਤਰੀ ਵੀ ਹੈ ਨਹੀਂ ਸੀਗੀ। ਇਹ ਜਿਹੜੇ 50 ਹਾਰਸ ਪਾਵਰ ਤੋਂ ਉੱਤੇ ਜੀ, ਉਹਨਾਂ ਦੇ ਹੀ ਦਿੰਦੇ ਆ ਛਤਰੀ।
ਅੱਛਾ, ਹੁਣ ਵਾਲਿਆਂ 'ਚ ਆਉਣ ਲੱਗ ਗਈ।
ਹਾਂਜੀ ਹਾਂਜੀ, ਹੁਣ 50 ਹਾਰਸ ਪਾਵਰ ਦਾ 36 30 ਉਹਨਾਂ ਦੇ ਵਿੱਚ ਆਉਂਦੀ ਹੈ।
ਹਾਂ, ਆਉਣ ਲੱਗ ਗਈ।
ਹਾਂਜੀ।
ਇਹ ਵੀਰੇ ਉਦੋਂ ਆਈਡੀਆ ਕਿੰਨੇ ਕੁ ਦਾ ਨਿਕਲਿਆ ਸੀਗਾ?
ਇਹ 870 ਚ ਪੈ ਗਿਆ ਸੀਗਾ ਜੀ।
870 ਚ।
ਹਾਂਜੀ, ਬਿਨਾਂ ਕਾਪੀ ਤੋਂ, ਬਿਨਾਂ ਇੰਸ਼ੋਰੈਂਸ ਤੋਂ।
9 ਦਾ ਲਾ ਲਓ ਕਾਪੀ ਕੂਪੀ ਪਾ ਕੇ।
ਹਾਂਜੀ ਹਾਂਜੀ, 9 ਦਾ ਲਾ ਲਓ।
9 ਦਾ 9।
ਹਾਂਜੀ ਹਾਂਜੀ, 9 ਦਾ।
ਹਾਂ, ਇਹ 50 HP ਆ ਨਾ?
ਹਾਂਜੀ ਹਾਂਜੀ।
ਇਹ ਵੀ 50 ਵਾ ਵੀਰੇ?
ਇਹ ਵੀ 50, ਇਹ 47 ਆ ਜੀ।
ਇਹ 47 ਹੈ ਜੀ।
ਇਹ 47 ਕਾਪੀ ਤੇ ਇਹ 47 ਆਉਂਦਾ,
ਹਾਂਜੀ, 47 ਹੈ। ਹਾਂਜੀ,
ਇਹ 50 ਵਾ ਜੀ।
ਇਹ 50।
ਇਹ 50।
ਇਹ ਕਿੰਨਾ ਮਾਡਲ ਆ ਵੀਰੇ?
ਇਹ 20 ਮਾਡਲ ਆ ਜੀ।
ਇਹ 22 ਆ।
ਹਾਂਜੀ।
ਹਾਂਜੀ,
ਇਹਦਾ ਕੁਝ ਪਤਾ ਆਈਡੀਆ ਕਿੰਨੇ ਕੁ ਦਾ ਨਿਕਲਿਆ ਇਹ?
ਇਹ ਉਦੋਂ 780 ਦਾ ਨਿਕਲਿਆ ਜੀ।
780 ਦਾ।
ਹਾਂਜੀ,
2 ਸਾਲਾਂ ਦਾ ਫਰਕ ਹੈ ਇਹਨਾਂ ਦਾ, ਹਨਾ?
ਹਾਂਜੀ, 2 ਸਾਲ।
ਹਾਂਜੀ।
ਇਹ 7 8 ਦਾ ਲਾ ਲਓ,
80 ਦਾ।
ਹਾਂਜੀ, ਇਹ
8 ਦਾ ਲਾ ਲਓ, ਹਾਂਜੀ।
ਇਹ 9 ਦਾ।
9 ਦਾ। ਹਾਂਜੀ।
ਪਰ ਇਹਨਾਂ ਕੁ ਰੇਟ ਤਾਂ ਵੈਸੇ ਹੀ ਵਧੀਆ ਨਾ, ਸੇਮ ਜਿਹਾ ਹੀ ਆ ਕੰਮ ਇਹਨਾਂ ਦਾ, ਹਨਾ?
ਸੇਮ ਜਿਹਾ ਹੀ ਆ ਕੰਮ, ਰੇਟ ਦਾ ਕੋਈ ਇੰਨਾ
ਹਾਂ, ਇਹਨਾਂ ਦਾ ਬਰਾਬਰ ਜਿਹਾ ਹੀ ਹੈਗਾ।
ਹਾਂਜੀ, 2 ਸਾਲ ਵੀ ਵੱਧ ਗਏ ਉਦੋਂ ਫਿਰ ਟਰੈਕਟਰਾਂ ਦੀ
ਹੈ ਨਹੀਂਗਾ ਫਰਕ।
ਹਾਂ,
ਵੱਧ ਗਏ ਸੀ ਸਾਰੇ ਪੈਸੇ।
ਉਦੋਂ ਜਾਣੀ ਕਿ ਉਹ ਸਾਲ 'ਚ ਜਿਹੜਾ John Deere 50 50 ਡੀ ਨਿਕਲਿਆ, ਉਹ ਵੀ 8.5 ਲੱਖ ਦੇ ਨਿਕਲਿਆ ਜਦੋਂ ਇਹਨਾਂ ਨੇ ਲਿਆ ਵਾ ਹਾਲੈਂਡ।
ਹਾਂਜੀ।
ਠੀਕ ਆ ਵੀਰੇ।
8 70 70 ਦਾ ਇੱਥੇ ਕੀ ਨਿਕਲਿਆ ਉਹ ਸੇਮ ਹੀ ਨਿਕਲਦਾ ਸੀਗਾ।
ਹਾਂਜੀ ਹਾਂਜੀ, 9 9 ਦੇ ਨੇੜੇ ਹੀ ਬਸ ਕਰਦੇ ਸੀ।
ਇਹਦਾ ਵੀਰੇ ਕਰੇ ਏਅਰ ਕਲੀਨਰ ਆ ਵਿੱਚ ਕਰਿਆ ਕਿ ਨਹੀਂ?
ਵਿੱਚ ਹੀ ਇਹ ਤੇਲ ਵਾਲਾ ਵਾ।
ਅੱਛਾ, ਇਹਦਾ ਤੇਲ ਵਾਲਾ ਵਾ, ਖੁੱਲ ਜਾਊਗਾ।
ਹਾਂਜੀ ਹਾਂਜੀ, ਇਹਦੇ ਤੇਲ ਵਾਲਾ ਵਾ। ਹਾਂਜੀ।
ਯਾਰ ਮੈਂ ਪਹਿਲਾਂ ਵਾਰ ਦੇਖਿਆ ਆਪਣਾ ਹੋਲੈਂਡ, ਇਹਦੇ ਫਿਰ ਵਿੱਚ ਹੋਣਾ ਹੀ ਨਹੀਂ, ਹਨਾ?
ਹਾਂਜੀ, ਇਹਦੇ ਵਿੱਚ ਨਹੀਂ ਹੋਣਾ ਜੀ, ਇਹ ਹੈ ਤੇਲ ਵਾਲਾ।
ਹਾਂ, ਨਹੀਂ ਇਹ ਬਿਨਾਂ ਟਰਬੋ ਤੋਂ ਆਉਂਦਾ।
ਹਾਂਜੀ, ਇਹ ਨੌਨ ਟਰਬੋ ਹੈ ਜੀ।
ਓਕੇ, ਤੇ ਤੁਹਾਨੂੰ ਨਹੀਂ ਸ਼ੌਂਕ ਸ਼ੌਂਕ ਜਾਗਿਆ?
ਹਾਂਜੀ, ਟਰਬੋ ਪੁੱਛਿਆ ਸੀਗਾ ਜੀ, ਹੁਣ ਫਿਰ ਥੋੜਾ ਜਿਹਾ ਤਾਂ ਕਰਕੇ ਵੀ ਚੱਲ ਓਰੀਜਨਲ ਰੱਖ ਲੈਂਦੇ ਆ, ਵੀ ਥੋੜੇ ਟਾਈਮ ਬਾਅਦ ਫਿਰ ਕਰਾ ਦਾਂਗੇ।
ਚਲੋ ਹਾਂ,
ਹਾਂਜੀ।
ਚਲੋ ਕੋਈ ਨੀ। ਉਹਦਾ ਖਿਚਾਈ ਖਚੂਈ ਚੁੱਕ ਆ ਵੀਰੇ,
ਹਾਂਜੀ ਹਾਂਜੀ, ਪੂਰਾ ਓਕੇ ਜੀ।
ਵੀ ਕਿਸੇ ਗੱਲੋਂ ਦਿਲ ਉਹ ਤਾਂ ਨਹੀਂ ਹੈਗਾ ਯਾਰ ਵੀ 47 ਆ ਤੇ ਦਿਲ ਜਿਹਾ ਘਟਦਾ, ਚੱਕੀ ਜਾਂਦਾ ਵੱਟੇ ਸਾਰੇ ਕੁਛ।
ਨਹੀਂ ਨਹੀਂ, ਹਾਂਜੀ ਹਾਂਜੀ, ਚੱਕੇ।
ਆਪਾਂ ਟਰੈਕਟਰਾਂ ਦੀਆਂ ਨਾ ਕੁਆਲਟੀਆਂ ਤੁਹਾਨੂੰ ਸਾਰੀਆਂ ਦਿਖਾਤੀਆਂ ਵੀ ਵੀਰਾਂ ਨੇ ਚੰਗੇ ਸ਼ੌਂਕ ਨਾਲ ਰੱਖੇ ਟਰੈਕਟਰ, ਸਾਰੇ ਡਿਫਰੈਂਟ ਮਾਡਲ ਆ ਤੇ ਆਪਾਂ ਨੂੰ ਦੇਖਣ ਚ ਐ ਨਹੀਂ ਲੱਗਣੇ ਵੀ ਜਿਵੇਂ ਪੁਰਾਣੇ ਟਰੈਕਟਰ, ਪੁਰਾਣੇ ਤਾਂ ਨਹੀਂ ਖੈਰ ਆਪਾਂ ਕਹਿ ਸਕਦੇ ਹਾਂ, ਮਾਡਲ ਤਾਂ ਸਾਰੇ ਉੱਚੇ ਆ, ਪਰ ਦੇਖਣ ਚ ਐ ਨਹੀਂ ਆਪਾਂ ਕਿਸੇ ਨੂੰ ਵੀ ਕਹਿ ਸਕਦੇ ਵੀ ਕਿਹੜਾ ਮਾਡਲ ਕਿਹੜਾ। ਮੈਨੂੰ ਆਉਂਦਿਆਂ ਇਦਾਂ ਹੀ ਲੱਗਾ ਸੀ ਜਿਵੇਂ ਹੁਣੇ ਹੀ ਸਾਰੇ ਨਵੇਂ ਲੈ ਕੇ ਆਂਦੇ ਹੁੰਦੇ। ਵੀਰਾਂ ਦੀ ਸਾਂਭ ਫੁੱਲ ਆ। ਬਾਕੀ ਵੀਰਾਂ ਦੇ ਨਾ ਸ਼ੌਂਕ ਤੁਹਾਨੂੰ ਦਿਖਾਉਣਾ ਕੁਛ ਕੁ ਥੋੜੇ ਜਿਹੇ। ਇੱਕ ਤਾਂ ਵੀਰ ਨੇ ਆਹ ਲਿਖਾਇਆ ਬਾਪੂ ਤੇਰੇ ਕਰਕੇ, ਇਹਨਾਂ ਨੇ ਮਾਰੀ ਇੱਧਰ ਧਿਆਨ। ਆ ਜਾਓ ਆਪਾਂ ਪਿੱਛੋਂ ਵੀ ਟਰੈਕਟਰ ਦਿਖਾ ਦਈਏ ਵੀਰਾਂ ਦੀ ਕਿਵੇਂ ਦੀ ਚਲਾਈ ਆ, ਪਿੱਛੋਂ ਹੀ ਪਤਾ ਲੱਗਣਾ ਹਿਸਾਬ ਕਿਤਾਬ। ਅੱਗੋਂ ਤਾਂ ਸੋਹਣੇ ਸੋਹਣੇ ਸਾਰਾ ਕੁਝ ਓਕੇ ਹੀ ਆ। ਹਾਂ ਵੀ ਆ ਇੱਥੇ ਮਾਰੀ ਨਿਗਾਹ, ਆ ਕੀ ਲਿਖਿਆ ਵੀਰੇ? ਬਾਪੂ ਮਿਹਰ।
ਬਾਪੂ ਮਿਹਰਬਾਨ।
ਇਹਦਾ ਕੀ ਮਤਲਬ? ਬਾਪੂ ਪੂਰਾ ਮਿਹਰਬਾਨ ਆ?
ਪੂਰਾ ਮਿਹਰਬਾਨ ਹੈ ਜੀ, ਪੂਰਾ ਮਿਹਰਬਾਨੀ ਹੈ ਜੀ।
ਬਾਪੂ ਨੇ 9 ਲੱਖ ਲਾਤਾ, ਮਿਹਰਬਾਨੀ ਹੋਣੀ।
ਸ਼ੌਂਕ ਪੂਰੇ ਕਰਦਾ ਜੀ ਪੂਰੇ, ਕਹਿੰਦਾ ਨੀਗਾ ਕਹੋ ਵੀ।
ਨਹੀਂ ਸਹੀ ਗੱਲ। ਹਾਂ ਨਹੀਂ ਹੈ ਵੀ ਆਪਾਂ ਬਾਪੂਆਂ ਦੇ ਸਿਰ ਤੇ ਹੀ ਆ।
ਹਾਂਜੀ, ਸਹੀ ਹੈ ਜੀ, ਬਾਪੂਆਂ
ਹਾਂਜੀ ਹਾਂਜੀ।
ਜੇ ਅੱਜ
ਹਾਂਜੀ, ਸਹੀ ਗੱਲ।
ਦੇ ਸਿਰ ਤੇ ਹੀ ਹੈ।
ਆਪਾਂ ਇੱਥੇ ਖੜੇ ਵੀਡੀਓ ਬਣਾ ਰਹੇ ਹਾਂ ਨਾ, ਤੇ
ਹਾਂਜੀ,
ਆਹ ਵੀ ਬਾਪੂਆਂ ਕਰਕੇ ਹੀ ਆ ਜੀ।
ਆਪਾਂ ਬਾਪੂਆਂ, ਹਾਂ, ਕਿਉਂਕਿ
ਹਾਂਜੀ ਹਾਂ।
ਸਾਰਾ ਕੁਝ ਉਹਨਾਂ ਕਰਕੇ ਹੀ।
ਹਾਂਜੀ,
ਆਪਣਾ ਲੈਣਾ ਵਜੂਦ ਨਹੀਂ ਹੈਗਾ।
ਸਹੀ ਗੱਲ ਆ, ਸਹੀ ਗੱਲ,
ਹਾਂਜੀ
ਤੁਹਾਡਾ ਮੇਰਾ ਸਾਰਿਆਂ ਦਾ, ਮੇਰਾ ਵੀ।
ਹਾਂਜੀ ਹਾਂਜੀ।
ਹਾਂਜੀ,
ਜੇ ਆਪਾਂ ਕੁਝ ਕਰ ਰਹੇ ਹਾਂ ਤੇ ਉਹਨਾਂ ਸਿਰ ਤੇ ਹੀ ਕਰ ਰਹੇ ਹਾਂ। ਹਾਲੇ ਆਪਾਂ ਤਾਂ ਮੈਨੂੰ ਲੱਗਦਾ ਕੁਝ ਨਹੀਂ ਜੋੜਿਆ, ਕੁਝ ਨਹੀਂ ਬਣਾਇਆ, ਕੁਝ ਨਹੀਂ ਕਰਿਆ, ਹਾਲੇ ਤਾਂ ਖਾ ਹੀ ਰਹੇ।
ਸਹੀ ਗੱਲ ਆ। ਨਹੀਂ, ਹਜੇ ਤੱਕ ਤਾਂ ਕੁਛ ਨਹੀਂ ਬਣਾਇਆ।
ਤਾਂ ਹੀ ਬਾਪੂ
ਹਾਂਜੀ, ਖਾ
ਖਾ ਹੀ ਰਹੇ।
ਮਿਹਰਬਾਨ ਹੈ ਜੀ।
ਤਾਂ ਹੀ ਬਾਪੂ ਮਿਹਰਬਾਨ ਆ, ਸਹੀ ਗੱਲ ਆ।
ਹਾਂਜੀ,
ਡੈਕ ਸਾਰਿਆਂ ਦੇ ਲਾਏ ਹੋਏ ਆ ਵੀਰੇ?
ਡੈਕ, ਹਾਂਜੀ,
ਡਿਫਰੈਂਟ ਡਿਫਰੈਂਟ ਸਾਰਿਆਂ ਦੇ।
ਇਹਦੇ ਦੋਨੇ ਸੇਮ ਹੀ ਆ।
ਡਿਫਰੈਂਟ ਡਿਫਰੈਂਟ।
ਹਾਂਜੀ।
ਇਹ ਕਿੰਨੇ ਕਿੰਨੇ ਇੰਚ ਆ ਗਏ?
ਇਹ 12।
12 12 12 ਹੀ ਸੈੱਟ ਰਹਿੰਦੇ ਆ ਵੀਰੇ
ਹਾਂਜੀ ਹਾਂਜੀ।
ਹਾਂਜੀ।
ਵੱਡੇ ਤੇ ਫਿਰ ਪਿੱਛੇ ਔਖਾ ਰਹਿੰਦਾ।
ਉਹਦੇ ਅੱਧੀ ਓਵਲਾਂ ਲਵਾਤੀਆਂ ਸੀ।
ਇਹਦੇ ਓਵਲਾਂ ਲਵਾਈਆਂ ਐਤਕੀ।
ਆ ਵੀ ਚੀਜ਼ ਵਧੀਆ, ਪਰ ਯਾਰ ਇਹ ਮੇਰੇ ਜਲਦੀ ਖਰਾਬ ਹੋ ਗਏ ਯਾਰ, ਇਹ ਕੀ ਚੱਕਰ?
ਬਹੁਤ ਸੋਹਣੀ ਚੀਜ਼ ਆ ਜੀ।
ਤੁਹਾਡੇ ਕਿਹੜੇ ਆ?
ਇਹ ਪਾਈਨਰ ਦੇ ਆ ਜੀ।
ਆਪਣੇ ਵੀ ਪਾਈਨਰ ਦੀ ਆ, ਪਾਈਨਰ ਦੀ ਆ।
ਹੂੰ।
ਨਾਲ ਅਸੀਂ ਐਂਪਲੀਫਾਇਰ ਜਿਹਾ ਲਾਇਆ ਨਾਲ ਉੱਤੇ, ਗੱਡੀ ਵਾਲੀ ਟੇਪ ਆ, ਯਾਨੀ ਕਿ ਸਾਨੂੰ
ਹਾਂ, ਕਿੰਨੇ ਚ ਪੈ ਗਿਆ?
15,000 ਚ ਪੈ ਗਏ।
15,000 ਚ ਪੈ ਗਈ।
15,000। ਆਪਣੇ ਤੋਂ ਉਹਨੇ 18 ਲਿਆ ਸੀ, ਉਹਨੇ ਆਦੀ ਟੇਪ ਉਦਾਂ ਦੀ ਦਿੱਤੀ ਸੀ ਨਾਲ।
ਅੱਛਾ ਜੀ।
ਕਹਿਣ ਦਾ ਮਤਲਬ ਉਹਦਾ ਆਪ ਦਾ ਸਿਸਟਮ ਹੋ ਗਿਆ।
ਹਾਂਜੀ
ਇਹ ਤਾਂ ਤੁਸੀਂ ਸਾਰਾ ਕੁਝ ਫਿਰ ਜੈਨੂਅਨ ਹੀ ਲਿਆ
ਹਾਂਜੀ ਹਾਂਜੀ।
ਹਾਂਜੀ।
ਹਾਂਜੀ ਹਾਂਜੀ।
ਵੀ ਕੰਪਨੀ ਕਿਸੇ ਦਾ ਲਾ ਲਓ।
ਹਾਂਜੀ,
ਹਾਂਜੀ ਹਾਂਜੀ, ਕੰਪਨੀ ਦਾ ਹੀ ਆ ਸਾਰਾ।
ਹਾਂ, ਜੋਧਾ।
ਯਾਨੀ ਕਿ ਲਵਾਇਆ ਅਸੀਂ ਜੋਧਾਂ ਤੋਂ ਆ, ਹਾਈ ਟੈਕ।
ਠੀਕ ਆ ਵੀਰੇ, ਠੀਕ।
ਹਾਂ।
ਇਹ ਜ਼ਿਆਦਾ ਟਾਈਮ ਕੱਢ ਜੂ,
ਹਾਂਜੀ।
ਹੂੰ।
ਕਿਉਂਕਿ ਜਿਹੜੀ ਚੀਜ਼ ਆਪਾਂ ਹੱਥ ਨਾਲ ਚਲਾਉਣੇ ਆ।
ਇਹ ਚਲਾਉਂਦੇ ਵੀ ਥੋੜਾ ਹੀ ਡੈਕ ਤਾਂ।
ਹਾਂਜੀ।
ਆਹ ਵੀਰੇ V2 ਦਾ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਸੀ ਕਿ ਉਦਾਂ ਹੀ ਲੈ ਲਿਆ ਤੁੱਕੇ ਨਾਲ ਹੀ?
ਨਹੀਂ ਨਹੀਂ, ਇਹਦੀ ਯਾਨੀ ਕਿ ਸਪੀਡਾਂ ਦਾ ਫਰਕ ਆ ਵੀਰੇ।
ਹਾਂ, ਸਪੀਡਾਂ ਦਾ ਤਾਂ ਫਰਕ ਆ, ਕਈ ਵੀਰਾਂ ਨੂੰ ਪਤਾ ਨਹੀਂ ਨਾ।
ਹਾਂਜੀ।
ਮੈਂ ਤਾਂ ਪੁੱਛਿਆ ਵੀ ਤੁਸੀਂ ਤੁੱਕੇ ਨਾਲ ਲੈ ਲਿਆ ਜਾਂ ਪਤਾ ਸੀ?
ਨਹੀਂ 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 ਨਹੀਂ, ਪਤਾ ਸੀਗਾ ਜੀ।
ਹੂੰ।
ਪਤਾ ਸੀਗਾ।
ਹਾਂਜੀ।
ਠੀਕ ਆ ਵੀਰੇ। ਤੇ ਆਹ ਪਿਛਲੇ ਵੇਟ ਜਿਹੜੇ ਪਾਏ ਆ ਵੀਰੇ, ਉਹਨਾਂ ਦਾ ਕੋਈ ਫਾਇਦਾ ਹੈਗਾ?
ਹਾਂਜੀ, ਫਾਇਦਾ ਬਹੁਤ ਆ ਜੀ, ਸਲਿੱਪ ਘੱਟ ਮਾਰਦੇ ਜੀ।
ਬਹੁਤ ਆ। ਠੀਕ ਹੈ ਜੀ।
ਹਾਂਜੀ, ਯਾਨੀ ਕਿ ਟੂ ਵੀਲ ਨੂੰ ਤਾਂ ਫਾਇਦਾ ਹੀ ਫਾਇਦਾ, ਫੋਰ ਵੀਲ ਨੂੰ ਚਲੋ ਐਂ ਹੋ ਜਾਂਦਾ, ਫੋਰ ਵੀਲ ਆ, ਮੂਹਰਲੇ ਟਾਇਰ ਹੋ ਜਾਂਦੇ ਆ।
ਹਾਂ, ਅਗਲੇ ਟਾਇਰ ਮਤਲਬ ਸਾਹ ਭਰ ਦਿੰਦੇ ਆ,
ਹਾਂਜੀ
ਹਾਂਜੀ ਹਾਂਜੀ।
ਸਲਿੱਪ ਨਿਕਲਣੀ ਨਹੀਂ ਦਿੰਦੇ।
ਹਾਂਜੀ ਹਾਂਜੀ
ਲਓ ਜੀ, ਵੀਡੀਓ ਨਾ ਪਹਿਲਾਂ ਹੀ ਬਹੁਤ ਲੰਬੀ ਹੋ ਗਈ ਆ ਤੇ ਆਪਾਂ ਵੀਰਾਂ ਦੀ ਜਿੰਨੀ ਕੁ ਜਾਣਕਾਰੀ ਹੈ ਨਾ, ਜਿਵੇਂ ਉਹਦਾ ਟਰਬੋ ਚੇਂਜ ਆ ਹਨਾ ਵੀਰੇ,
ਹਾਂਜੀ
ਹੂੰ।
ਇਹਦਾ ਚੇਂਜ ਆ, ਇਹਦੇ 'ਚ ਤਾਂ ਹੈ ਹੀ ਨਹੀਂ ਸੀ,
ਹਾਂਜੀ। ਇਹਦੇ ਤਾਂ ਹੈ ਹੀ ਨਹੀਂ ਸੀਗਾ ਜੀ।
ਇਹ
ਹੈ ਹੀ ਨਹੀਂ ਸੀ।
ਹਾਂਜੀ, ਇਹ
ਨਵਾਂ ਲਵਾਇਆ।
ਤੇ ਇਹ ਓਰੀਜਨਲ ਆ ਸਾਰਾ,
ਨਵਾਂ ਲਵਾਇਆ।
ਸਾਰੇ ਓਰੀਜਨਲ ਆ,
ਇਹ ਓਰੀਜਨਲ ਆ ਜੀ,
ਇਹ
ਦੋਨੇ ਓਰੀਜਨਲ ਆ ਜੀ।
ਆਹ ਵੀ ਓਰੀਜਨਲ ਆ।
ਆ ਵੀ ਓਰੀਜਨਲ ਆ, ਉਹ ਵੀ ਓਰੀਜਨਲ ਆ ਹਨਾ, ਉਹ ਵੀ ਓਰੀਜਨਲ ਆ।
ਹਾਂਜੀ ਹਾਂਜੀ ਹਾਂਜੀ, ਓਰੀਜਨਲ। ਹਾਂਜੀ।
ਜਿੰਨੀਆਂ ਕੁ ਜਾਣਕਾਰੀਆਂ ਦੇਣ ਜੋਗੀਆਂ ਸੀ ਆਪਾਂ ਦਿੱਤੀਆਂ ਹਨਾ। ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਨਾ ਅੱਜ ਆਪਾਂ ਚਲਾ ਕੇ ਨਹੀਂ ਤੁਹਾਨੂੰ ਦਿਖਾਉਣੇ, ਉਹ ਅਗਲੀ ਵੀਡੀਓ 'ਚ ਦਿਖਾ ਦਾਂਗੇ। ਬਾਕੀ ਵੀਡੀਓ ਬਣਾਉਣ ਦਾ ਇਹੀ ਮਕਸਦ ਸੀਗਾ ਵੀ ਵੀਰਾਂ ਦੀ ਸਾਂਭ ਤੇ ਵੀਰਾਂ ਦੇ ਸ਼ੌਂਕ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਬਾਪੂ ਮਿਹਰਬਾਨ ਹੋਵੇ ਫਿਰ ਤਾਂ ਗੱਲਾਂ ਹੀ ਕਿਆ ਨੇ। ਉਹ ਵੀਰੇ ਨੇ ਦੱਸ ਹੀ ਦਿੱਤਾ ਵੀ ਬਾਪੂ ਪੂਰਾ ਮਿਹਰਬਾਨ ਹੈ। ਤੇ ਦੋ ਆਗਿਆ, ਆਪਾਂ ਤੁਹਾਡੇ ਵਾਸਤੇ ਅਗਲੀ ਵੀਡੀਓ ਫੇਰ ਲੈ ਕੇ ਆਵਾਂਗੇ। ਜੇ ਕੋਈ ਜਾਣਕਾਰੀ ਮਤਲਬ ਤੁਸੀਂ ਇਹਨਾਂ ਟਰੈਕਟਰਾਂ ਬਾਬਤ ਲੈਣੀ ਆ ਤੇ ਕਿਹੜੇ ਵੀਰ ਦੀ ਆਈਡੀ ਆਪਾਂ ਦੇਣੀ ਆ? ਕਿਹੜਾ?
ਸੁਖਮਨ ਧਾਲੀਵਾਲ 731।
ਸੁਖਮਨ ਧਾਲੀਵਾਲ 731।
731। ਹਾਂਜੀ
ਤੁਸੀਂ ਕੋਈ ਵੀ ਮੈਸੇਜ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਲੈਣੀ ਉੱਥੇ ਮੈਸੇਜ ਕਰ ਲਿਓ, ਮੈਂ ਮੈਂਸ਼ਨ ਵੀ ਕਰ ਦੂੰਗਾ ਆਪਣੇ ਇੰਸਟਾ ਤੇ।
ਹਾਂਜੀ।
ਤੇ ਦੋ ਆਗਿਆ ਆਪਾਂ ਨੂੰ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।